ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਨਜ਼ਰ ਮਾਰਨ ਦੇ ਲਈ ਇਸ ਪ੍ਰੋਗਰਾਮ ਦੇ ਵਿੱਚ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ MINTU GURUSARIA ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਇਮੀਗ੍ਰੇਸ਼ਨ ਬਾਬਤ ਕਿਸੇ ਵੀ ਤਰ੍ਹਾਂ ਦੀ ਸਲਾਹ ਕਰਨ ਦੇ ਲਈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਮਿੰਟੂ ਜੀ, ਸਭ ਤੋਂ ਪਹਿਲੀ ਖਬਰ ਤੇ ਤਾਂ ਪਾਇਓ ਝਾਤ। ਅੱਜ ਮੁੱਖ ਮੰਤਰੀ ਸਾਹਿਬ ਨੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਹੋਣਾ ਦੇ ਸੰਗ ਗੇੜਾ ਲਾਉਣਾ ਸੀ ਹੜ੍ਹ ਪ੍ਰਭਾਵਿਤ ਇਲਾਕੇ ਦਾ, ਪਰ ਕੀ ਹੋਇਆ ਜੀ, ਕਹਿੰਦੇ ਮੌਕੇ ਤੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਹੋ ਜਾਂਦੀ ਹੈ ਖਰਾਬ। ਫਿਰ ਸਿਹਤ ਦਾ ਪਤਾ ਵੀ ਲੈਣਾ ਪੈਂਦਾ ਪਹਿਲਾਂ ਕਨਵੀਨਰ ਸਾਹਿਬ ਨੂੰ, ਫਿਰ ਕਨਵੀਨਰ ਸਾਹਿਬ ਫੀਲਡ 'ਚ ਆ ਕੇ ਵੈਸੇ ਉਹਨਾਂ ਦਾ ਹੈਲਥ ਬੁਲੇਟਿਨ ਵੀ ਜਾਰੀ ਕਰਦੇ ਨੇ ਕਿ ਉਹਨਾਂ ਨੂੰ ਬੋਤਲ ਲੱਗੀ ਹੋਈ ਹੈ। ਪਾਇਓ ਜਰਾ ਚਾਨਣਾ, ਅਚਾਨਕ ਸਿਹਤ ਖਰਾਬ ਹੋ ਗਈ ਉਹਨਾਂ ਦੀ, ਕੀ ਹੋ ਗਿਆ ਜੀ ਅਜਿਹਾ?
ਦੇਖੋ, ਫਿਰ ਮਜ਼ਾਕ ਉਡਾਉਣ ਵਾਲੀ ਗੱਲ ਹੈ ਨਾ ਵੀ ਉਹਨਾਂ ਨੂੰ ਬੋਤਲ ਲੱਗੀ ਹੋਈ ਹੈ।
ਜੀ
ਕਮਾਲ ਦੀ ਗੱਲ ਹੈ, ਚੀਫ ਮਿਨਿਸਟਰ ਨੇ ਉਹ, ਤਾਂ ਅੱਗੇ ਉਹਨਾਂ ਨੂੰ ਟਰੋਲ ਕੀਤਾ ਜਾਂਦਾ ਉਹਨਾਂ ਦੇ ਖਾਣ ਪਾਣ ਨੂੰ ਲੈ ਕੇ। ਮੈਂ ਵੀ ਚਿੰਤਤ ਰਹਿੰਦਾ ਵੀ ਖਾਣ ਪਾਣ ਦਾ ਧਿਆਨ ਰੱਖਿਆ ਜਾਵੇ ਕਿਰਪਾ ਕਰਕੇ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਸਿਹਤ ਵਾਸਤੇ ਹਾਨੀਕਾਰਕ ਹੁੰਦੀਆਂ। ਤੋ ਗੱਲ ਇਹ ਹੈ ਕਿ ਇਹ ਕਿੱਦਾਂ ਦੀ ਗੱਲ ਕਰ ਰਹੇ ਕਿ ਜੀ ਉਹ ਬਿਨਾਂ ਖਾਣ ਪਾਣ ਤੋਂ ਤੁਰਦੇ ਫਿਰਦੇ ਰਹੇ, ਜਿਹਦੇ ਕਰਕੇ ਉਹ ਬੋਤਲ ਲਾਉਣੀ ਪਈ। ਤਾਂ ਤੁਸੀਂ ਕਹੋ ਕਿ ਹਾਂ ਬਈ ਡਾਕਟਰੀ ਇਲਾਜ ਉਹਨਾਂ ਦਾ ਚੱਲ ਰਿਹਾ, ਪਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਬਾਹਰ ਆ ਕੇ ਉਹ ਗੱਲ ਕਰ ਦਿੱਤੀ ਜਿਸ ਗੱਲ ਤੇ ਪਰਦਾਪੋਸ਼ੀ ਸੀ। ਮਤਲਬ ਸਾਫ਼ ਹੈ ਗੁਰਪ੍ਰੀਤ ਜੀ ਕਿ ਇੱਕ ਭੇਤ ਬਣਿਆ ਹੋਇਆ ਸੀਗਾ। ਤੁਹਾਨੂੰ ਯਾਦ ਹੋਣਾ ਫੋਰਟੀਜ਼ ਦੇ ਵਿੱਚ ਗਏ ਸਨ ਪਿਛਲੇ ਸਾਲ ਮਾਨਯੋਗ ਮੁੱਖ ਮੰਤਰੀ। ਉਸ ਵੇਲੇ ਜੋ ਮਜੀਠੀਆ ਦੀ ਟੀਮ ਸੀਗੀ ਤਾਂ ਉਹਨਾਂ ਨੇ ਇਹਨਾਂ ਦੀ ਬਿਮਾਰੀ ਨਾਲ ਸੰਬੰਧਿਤ ਕਾਗਜ਼ਾਤ ਕਢਾ ਲਏ ਸੀਗੇ, ਸ਼ਾਇਦ ਤੁਹਾਨੂੰ ਪਤਾ ਹੋਵੇ।
ਜੀ
ਮਤਲਬ ਕਿ ਉਹਨਾਂ ਨੇ ਇੱਕ ਤਰ੍ਹਾਂ ਨਾਲ ਡਾਕੂਮੈਂਟਡ ਤਰੀਕੇ ਨਾਲ ਦੱਸ ਦਿੱਤਾ ਸੀਗਾ ਕਿ ਆ ਇਹਨਾਂ ਨੂੰ ਰੋਗ ਆ ਤੇ ਉਸ ਨੂੰ ਜੋੜਿਆ ਗਿਆ ਸੀ ਫਿਰ ਜਿਸ ਚੀਜ਼ ਨਾਲ, ਉਹ ਆਪਾਂ ਨੂੰ ਪਤਾ ਹੈ।
ਫਿਰ ਉਸ ਤੋਂ ਬਾਅਦ ਜਦੋਂ ਇੱਕ ਵਾਰ ਰੌਲਾ ਪਿਆ ਕਿ ਫਿਰ ਬਿਮਾਰ ਹੋ ਗਏ ਨੇ ਮੁੱਖ ਮੰਤਰੀ ਸਾਹਿਬ, ਤੇ ਉਸ ਵੇਲੇ ਇਹ ਕਿਹਾ ਗਿਆ ਸੀਗਾ ਕਿ ਪੀਜੀਆਈ ਦੀ ਸਪੈਸ਼ਲ ਟੀਮ ਉਹਨਾਂ ਦੇ ਘਰੇ ਹੀ ਗਈ ਆ, ਫਿਰ ਉਹ ਕਿਸੇ ਹਸਪਤਾਲ ਦੇ ਵਿੱਚ ਨਹੀਂ ਸਨ ਗਏ। ਹੁਣ ਇਹਨਾਂ ਨੇ ਜਦੋਂ ਆਹ ਗੱਲ ਕਹੀ ਆ ਕਿ ਦੇਖੋ ਜੀ ਉਹਨਾਂ ਨੂੰ ਬੋਤਲ ਲੱਗੀ ਹੋਈ ਆ, ਇਹਦਾ ਮਤਲਬ ਇਹ ਸਾਫ਼ ਕਰ ਦਿੱਤਾ ਕਿ ਉਹਨਾਂ ਦਾ ਇਲਾਜ ਹੁਣ ਹਸਪਤਾਲ ਦੀ ਬਜਾਏ ਘਰੇ ਹੀ ਹੁੰਦਾ। ਦੂਜੀ ਗੱਲ ਦੇਖੋ, ਜੇ ਬੋਤਲ ਲੱਗੀ ਆ, ਇੱਕ ਮਤਲਬ ਕਿ ਆਮ ਜਿਹੀ ਕੋਈ ਗੱਲਬਾਤ ਹੈ, ਤਾਂ ਫਿਰ ਅਮਨ ਅਰੋੜਾ ਤੇ ਅਰਵਿੰਦ ਕੇਜਰੀਵਾਲ ਨੂੰ ਕੇਜਰੀਵਾਲ ਸਾਹਿਬ ਦੇ ਫਲੱਡ ਪੀੜਤ ਇਲਾਕਿਆਂ ਦੇ ਵਿਜ਼ਿਟ ਤੋਂ ਪਹਿਲਾਂ ਉਹਨਾਂ ਦੇ ਐਮਰਜੈਂਸੀ ਘਰ ਤੱਕ ਜਾਣ ਦੀ ਕਿਉਂ ਜ਼ਰੂਰਤ ਪਈ? ਇਹ ਵੀ ਵੱਡਾ ਪ੍ਰਸ਼ਨ ਹੈ। ਇਹਦਾ ਮਤਲਬ ਹੈ ਦੋ ਚੀਜ਼ਾਂ ਨੇ, ਜਾਂ ਤਾਂ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਮਤਲਬ ਕਿ ਪਤਾ ਲੈਣ ਜੋਗੀ ਹੈਗੀ ਆ, ਵਿਗੜੀ ਹੋਈ ਆ। ਇੱਕ ਤਾਂ ਹੁੰਦਾ ਨਾ ਸਧਾਰਨ, ਹੁਣ ਮੰਨ ਲਓ ਕਦੇ ਗੁਰਪ੍ਰੀਤ ਜੀ ਤੁਹਾਨੂੰ ਜ਼ੁਕਾਮ ਲੱਗਾ ਹੋਵੇ ਤੇ ਤੁਹਾਡੇ ਨਾਨਕੇ ਤੁਹਾਡਾ ਪਤਾ ਲੈਣ ਆਏ ਹੋਣ, ਤੇ ਮੈਨੂੰ ਦੱਸ ਦਿਓ ਤੁਹਾਡੀ ਜ਼ਿੰਦਗੀ 'ਚ, ਤੇ ਤੁਹਾਡੀ ਲੱਤ ਟੁੱਟ ਜਾਵੇ ਤੇ ਤੁਹਾਡੇ ਨਾਨਕੇ ਰਹਿ ਜਾਣਗੇ ਤਾਂ ਮੈਨੂੰ ਦੱਸ ਦਿਓ।
ਜੀ ਨਹੀਂ।
ਦੋਵਾਂ ਚੀਜ਼ਾਂ 'ਚ ਭਈ ਇਹ ਗੱਲ ਤੇ ਬੁਨਿਆਦੀ ਫਰਕ ਆ ਕਿ ਮਾੜੀ ਜਿਹੀ ਮੋਟੀ ਜਿਹੀ ਗੱਲ ਹੋਵੇ ਤੇ ਪੰਜਾਬੀ ਤਾਂ ਗੋਲਦਾ ਹੀ ਨਹੀਂ।
ਜੀ ਜੀ।
ਅਗਲਾ ਕਹੂਗਾ ਕਿ ਤੁਸੀਂ ਆਏ ਜੇ ਦਿੱਲੀਓਂ, ਚਲੋ ਕੋਈ ਗੱਲ ਨਹੀਂ, ਚੱਲਦੇ ਆ ਨਾਲ ਤੁਹਾਡੇ, ਕਿੱਡੀ ਗੱਲ ਆ, ਅਸੀਂ ਤੇ ਵੱਡੇ ਪਰਵਾਹ ਨਹੀਂ ਕਰਦੇ ਪੰਜਾਬੀ।
ਹੂੰ। ਜੀ ਜੀ।
ਤਾਂ ਇਹਦਾ ਮਤਲਬ ਆ ਕਿ ਜਾਂ ਤੇ ਸਾਹਿਬ ਇਹ ਗੱਲ ਆ ਕਿ ਇੱਕ ਮੌਕੇ ਤੇ ਹੋ ਸਕਦਾ ਹੈ ਕਿ ਸਿਹਤ ਜ਼ਿਆਦਾ ਢਿੱਲੀ ਹੋ ਗਈ, ਨਾਸਾਜ਼ ਹੋ ਗਈ, ਜਾਂ ਫਿਰ ਇੱਕ ਕਾਰਨ ਹੋਰ ਹੈ ਗੁਰਪ੍ਰੀਤ ਜੀ, ਜਿਹੜਾ ਜਿਵੇਂ ਮਨਮੋਹਨ ਵਾਰਸ ਦਾ ਇੱਕ ਗੀਤ ਸੀ, ਅਜੇ ਸੱਚ ਨਹੀਂ ਦੱਸਦੀ, ਕਿੰਨਾ ਯਾਦ ਆ ਰਿਹਾ ਹਾਂ ਮੈਂ, ਅਜੇ ਸੱਚ ਨਹੀਂ ਦੱਸਦੀ, ਅਜੇ ਸੱਚ ਨਹੀਂ ਦੱਸਦੀ।
ਜੀ। ਹੂੰ।
ਮੈਂ ਤੁਹਾਨੂੰ ਇੱਕ ਹੋਰ ਮਤਲਬ ਕਿ ਆਪ ਦੀ ਜਾਣਕਾਰੀ ਦੱਸਦਾ, ਤੁਹਾਨੂੰ ਯਾਦ ਹੋਏਗਾ ਜਿਸ ਵੇਲੇ ਕੁਲਤਾਰ ਸੰਧਵਾਂ ਨੂੰ ਮੁੱਖ ਮੰਤਰੀ ਬਣਾਉਣ ਦਾ ਰੌਲਾ ਪੈ ਗਿਆ ਸੀ,
ਜੀ। ਜੀ ਜੀ।
ਉਸ ਵੇਲੇ ਵੀ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਖਬਰਾਂ ਉੱਡੀਆਂ ਸੀ, ਯਾਦ ਹੈ ਤੁਹਾਨੂੰ?
ਜੀ ਜੀ ਜੀ।
ਹੁਣ ਵਿਚਲੀ ਗੱਲ ਸੁਣੋ, ਪਰਦੇ ਦੀ ਗੱਲ ਆ।
ਜੀ।
ਉਸ ਵੇਲੇ ਹਰਮੀਤ ਪਠਾਨ ਮਾਜਰਾ ਨੂੰ ਅੱਧੀ ਰਾਤ ਬਾਅਦ ਚੰਡੀਗੜ੍ਹੋਂ ਅੰਡਰਗਰਾਉਂਡ ਹੋਣਾ ਪਿਆ ਸੀ।
ਜੀ।
ਹੁਣ ਤੁਸੀਂ ਕਹੋਗੇ ਕਿ ਕਿੱਥੇ ਬੁੱਢੀ ਦਾ ਮਰਨਾ, ਕਿੱਥੇ ਹਾਲੋ ਕੜੂ, ਕਿ ਮਾਨ ਸਾਹਿਬ ਦੀ ਬਿਮਾਰੀ ਦੇ ਨਾਲ ਇਹ ਪਠਾਨ ਮਾਜਰਾ ਵਿੱਚੋਂ ਕਿੱਧਰ ਆ ਗਿਆ?
ਜੀ।
ਤਾਂ ਮੈਂ ਤੁਹਾਨੂੰ ਦੱਸਦਾ ਕਿ ਪਠਾਨ ਮਾਜਰਾ ਦੀ ਉਦੋਂ ਬਹੁਤ ਜ਼ਿਆਦਾ ਲਿਹਾਜ਼ ਸੀ ਮਾਨ ਸਾਹਿਬ, ਤੇ ਪਠਾਨ ਮਾਜਰਾ ਦੇ ਨਾਲ ਉਸ ਵੇਲੇ ਅੱਠ ਦਸ ਐਮ ਐਲ ਐਸ ਇਸ ਤਰ੍ਹਾਂ ਦੇ ਸੀ ਜਿਹੜੇ ਦਿੱਲੀ ਦਰਬਾਰ ਨੂੰ ਲੱਗਿਆ ਕਿ ਪੂਲਿੰਗ ਕਰਕੇ ਪੂਲ ਬਣਾ ਕੇ ਬਗਾਵਤ ਕਰ ਸਕਦੇ ਆ ਤੇ ਉਹਦੀ ਲੀਡ ਕਰ ਸਕਦਾ ਹਰਮੀਤ ਪਠਾਨ ਮਾਜਰਾ, ਇਹਦੇ ਮਗਰ ਚੱਕ ਕੇ ਮੈਂ ਲਾ ਦਿਓ। ਇਹਨਾਂ ਨੂੰ ਸੂਹ ਪਹਿਲਾਂ ਲੱਗ ਗਈ ਤੇ ਇਹ ਰਾਤੋਂ ਰਾਤ ਚੰਡੀਗੜ੍ਹੋਂ ਅੰਡਰਗਰਾਉਂਡ ਹੋ ਗਿਆ। ਫਿਰ ਵਾਇਆ ਪਾਠਕ, ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ, ਕਿ ਸਾਰਾ ਮਾਮਲਾ ਸੈਟਲ ਡਾਊਨ ਕੀਤਾ ਗਿਆ ਸੀ।
ਜੀ।
ਤਾਂ ਅੱਜ ਦੀ ਤਰੀਕ ਦੇ ਵਿੱਚ ਫੇਰ ਇਸ ਚੀਜ਼ ਨੂੰ ਥੋੜਾ ਜਿਹਾ ਕਨੈਕਟਡ ਕਰ ਲਾ ਕਿ ਇੱਕ ਪਾਸੇ ਹਰਮੀਤ ਪਠਾਨ ਮਾਜਰਾ, ਦੂਜੇ ਪਾਸੇ ਫੇਰ ਮਾਨ ਸਾਹਿਬ ਦੀ ਬਿਮਾਰੀ, ਤੀਜੇ ਪਾਸੇ ਫਲੱਡਸ ਦੇ ਮਾਮਲੇ ਦੇ ਵਿੱਚ ਮਾਨ ਸਰਕਾਰ ਦੀ ਬਹੁਤ ਜ਼ਿਆਦਾ ਆਲੋਚਨਾ, ਲੋਕ ਬਹੁਤ ਜ਼ਿਆਦਾ ਗੁੱਸੇ 'ਚ। ਕੀ ਕੋਈ ਮੌਕਾ ਬਣਾਇਆ ਜਾ ਰਿਹਾ ਸੀਗਾ ਕਿ ਮਾਨ ਸਾਹਿਬ ਹੁਣ ਗੱਦੀ ਛੱਡ ਦਿਓ ਪਲੀਜ਼?
ਜੀ।
ਮੌਕਾ ਬਣਾਇਆ ਜਾ ਰਿਹਾ ਸੀਗਾ। ਤੇ ਇਸ ਕਰਕੇ ਇਹ ਚੀਜ਼ ਜਿਹੜੀ ਆ ਉਹ ਥੋੜੀ ਜਿਹੀ, ਕਿਉਂਕਿ ਦੇਖੋ ਇਹਨਾਂ ਚੀਜ਼ਾਂ ਦੇ ਕੋਈ ਐਵੀਡੈਂਸ ਨਹੀਂ ਹੁੰਦੇ, ਇਹਨਾਂ ਚੀਜ਼ਾਂ ਦੇ ਕੋਈ ਲਿਖਤੀ ਦਸਤਾਵੇਜ਼ ਨਹੀਂ ਹੁੰਦੇ।
ਜੀ ਜੀ।
ਇਹ ਤੁਹਾਡੀਆਂ ਜਾਣਕਾਰੀਆਂ ਹੁੰਦੀਆਂ ਜਾਂ ਤੁਹਾਡੀ ਆਬਜ਼ਰਵੇਸ਼ਨ ਹੁੰਦੀ ਹੈ ਜਾਂ ਤੁਹਾਡਾ ਕਿਆਫਾ ਹੁੰਦਾ ਹੈ। ਰਾਜਨੀਤੀ 'ਚ ਇਹ ਜੋ ਆਪਾਂ ਦੇਖਦੇ ਹਾਂ ਉਹ ਦਸ ਵੀਹ ਪਰਸੈਂਟ ਪ੍ਰਤੱਖ ਹੁੰਦਾ ਹੈ, ਬਾਕੀ ਇਹ ਅਪ੍ਰਤੱਖ ਹੁੰਦਾ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਸਿਹਤ ਨਾਲ ਜੁੜੀ ਸਮੱਸਿਆ ਤੇ ਹੋ ਸਕਦੀ ਹੈ, ਕਿਉਂਕਿ ਮਾਨ ਸਾਹਿਬ ਅਕਸਰ ਜਦੋਂ ਪ੍ਰੈਸ਼ਰ ਦੇ ਵਿੱਚ ਆਉਂਦੇ ਨੇ, ਨਿੱਜੀ ਜਾਣਨ ਵਾਲੇ ਲੋਕ ਮੇਰੇ ਸਮੇਤ ਇਹ ਜਾਣਦੇ ਨੇ ਕਿ ਜਦੋਂ ਮਾਨ ਸਾਹਿਬ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਚਲੇ ਜਾਂਦੇ ਨੇ, ਅੰਡਰ ਪ੍ਰੈਸ਼ਰ ਹੋ ਜਾਂਦੇ ਨੇ, ਤਾਂ ਫਿਰ ਉਹਨਾਂ ਦੀ ਸਿਹਤ ਵਿਗੜਦੀ ਹੈ। ਸਿਹਤ ਵਿਗੜਨ ਦਾ ਕਾਰਨ ਤੁਸੀਂ ਹੁਣ ਸਮਝ ਲਓ ਕਿ ਸਟ੍ਰੈਸ ਤੋਂ ਬਾਅਦ ਕੀ ਹੁੰਦਾ ਹੈ ਬੰਦੇ ਦੇ ਨਾਲ।
ਜੀ।
ਇਹ ਤੁਸੀਂ ਹੁਣ ਪੰਜਾਬੀ ਲੋਕ ਸਮਝਦੇ ਹੋ, ਕਈ ਬੰਦੇ ਫਿਰ ਸਟ੍ਰੈਸ ਦਾ ਇੱਕ ਸ਼ਾਰਟਕਟ ਜਿਹੜਾ ਹੈ ਉਹ ਅਪਣਾ ਲੈਂਦੇ ਆ। ਸੋ ਇਸ ਕਰਕੇ ਕੁਝ ਚੀਜ਼ਾਂ ਆਪਸ ਦੇ ਵਿੱਚ ਜੁੜਦੀਆਂ ਨੇ ਜੀ।
ਜੀ, ਐਂਟੀਡੋਟ ਲੱਭ ਲੈਂਦੇ ਨੇ ਪੰਜਾਬੀ ਕਿਸੇ ਵੀ ਪ੍ਰੋਬਲਮ ਦਾ।
ਹਾਂ ਨਹੀਂ, ਬਸ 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 ਬਸ।
ਬਸ ਗਾਂਹ ਗੱਲ ਨਾ ਹੀ ਕਰੀਏ। ਸੋ ਅੱਗੇ ਚੱਲਦੇ ਹਾਂ ਜੀ। ਉਧਰ ਸਤਲੁਜ ਨੇ ਸਸਰਾਲੀ ਬੰਨ ਤੋੜਿਆ ਤੇ ਉਧਰ ਚੌਹਾਨ ਸਾਹਿਬ ਵੀ ਅੱਜ ਟਰੈਕਟਰ ਤੇ ਬਹਿ ਕੇ ਪੰਜਾਬ ਦੇ ਫਲੱਡ ਪ੍ਰੋਨ ਏਰੀਏ ਦਾ ਦੌਰਾ ਕਰ ਰਹੇ ਸੀ, ਫਲੱਡ ਪ੍ਰਭਾਵਿਤ ਏਰੀਏ ਦਾ। ਤੇ ਕੇਜਰੀਵਾਲ ਸਾਹਿਬ ਦੀ ਤਾਂ ਤੁਸੀਂ ਬਾਤ ਪਾਈ ਹੈ ਪਹਿਲਾਂ।
ਹਾਂਜੀ, ਦੇਖੋ ਅੱਜ ਮਹੱਤਵਪੂਰਨ ਵਿਜ਼ਿਟ ਸੀਗਾ ਅਰਵਿੰਦ ਕੇਜਰੀਵਾਲ ਦਾ, ਤੇ ਮਾਨ ਸਾਹਿਬ ਤੁਹਾਨੂੰ ਯਾਦ ਹੋਣਾ ਕਿ ਉਸ ਤੋਂ ਬਾਅਦ ਇੱਕ ਸ਼ਾਇਦ ਟਵੀਟ ਕਰਦੇ ਆ, ਇਹ ਵੀ ਇੰਟਰਸਟਿੰਗ ਹੈ ਨਾ ਕਿ ਉਹਨਾਂ ਨੇ ਦੇਰ ਸ਼ਾਮੀ ਮੈਂ ਖਬਰ ਦੇਖੀ ਆ ਕਿ ਐਲਾਨ ਕੀਤਾ ਕਿ ਹਰੇਕ ਪਿੰਡ ਦੇ ਵਿੱਚ ਇੱਕ ਗਜ਼ਟਿਡ ਆਫੀਸਰ ਦੀ ਜਿਹੜੀ ਆ ਡਿਊਟੀ ਲਾਈ ਜਾਵੇ। ਤਾਂ ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੁਝ ਚੀਜ਼ਾਂ ਸੌਰਟ ਹੋ ਜਾਂਦੀਆਂ ਨੇ, ਜਿਵੇਂ ਪਿਛਲੀ ਵਾਰੀ ਹੋ ਗਈਆਂ ਸੀਗੀਆਂ।
ਤਾਂ ਇੱਦਾਂ ਲੱਗਦਾ ਇੱਕ ਮੈਸੇਜ ਦੇਣ ਦਾ ਯਤਨ ਤੇ ਕੀਤਾ ਗਿਆ। ਹੁਣ ਜਿੱਥੋਂ ਤੱਕ ਸਿਚੁਏਸ਼ਨ ਹੈ ਹੜ੍ਹਾਂ ਦੀ, ਸ਼ਿਵਰਾਜ ਸਿੰਘ ਚੌਹਾਨ ਆਏ, ਮੁੱਖ ਮੰਤਰੀ ਦਾ ਢਿੱਲਾ ਨਾ ਹੋਣਾ ਹੁੰਦਾ ਤੇ ਫਿਰ ਤੇ ਮੁੱਖ ਮੰਤਰੀ ਸਾਹਿਬ ਆਪ ਜਾਂਦੇ ਮੇਰੇ ਖਿਆਲ ਨਾਲ। ਫਿਰ ਉਹਨਾਂ ਦੀ ਜਗ੍ਹਾ ਗਏ ਨੇ ਅੱਜ ਖੁੱਡੀਆਂ ਸਾਹਿਬ,
ਜੀ ਜੀ
ਜ਼ਿਮੀਂਦਾਰਾ ਕਰਦੇ ਨੇ, ਧਾਲੀਵਾਲ ਸਾਹਿਬ ਜ਼ਿਮੀਂਦਾਰੇ ਨਾਲ ਜੁੜੇ ਨੇ। ਪਰ ਤੁਸੀਂ ਇਹ ਵੇਖੋ ਕਿ ਖੁੱਡੀਆਂ ਸਾਹਿਬ ਦੇ ਨਾਲ ਜੇ ਕੇਂਦਰੀ ਖੇਤੀ ਮੰਤਰੀ ਕੋਲ ਪੰਜਾਬ ਦਾ ਕੋਈ ਪੱਖ ਰੱਖਣ ਵਾਸਤੇ ਗਿਆ ਤੇ ਉਹ ਉਹ ਬੰਦਾ ਹੈ ਜਿਸ ਨੂੰ ਇਹਨਾਂ ਨੇ ਕੈਬਨਿਟ ਚੋਂ ਥੋੜੇ ਦਿਨ ਪਹਿਲਾਂ ਬੇਦਖਲ ਕੀਤਾ ਹੈ। ਨਾ ਕਮਾਲ ਦੀ ਗੱਲ। ਅੱਛਾ, ਇੱਕ ਹੋਰ ਕਮਾਲ ਦੀ ਗੱਲ ਵੇਖ ਲਓ, ਜਿਹੜੀ ਆਮ ਆਦਮੀ ਪਾਰਟੀ ਦੀ ਅਧਿਕਾਰਤ ਪੇਜ ਤੋਂ ਜੋ ਤਸਵੀਰ ਕਸ਼ੀ ਪ੍ਰਦਰਸ਼ਿਤ ਕੀਤੀ ਗਈ ਹੈ, ਫੋਟੋਆਂ ਨਸ਼ਰ ਕੀਤੀਆਂ ਗਈਆਂ, ਉਹ ਗੌਰ ਨਾਲ ਚੱਕੋ, ਉੱਥੇ ਵੇਖੋ ਕਿ ਰਵਨੀਤ ਬਿੱਟੂ ਤੁਹਾਨੂੰ ਨਜ਼ਰ ਨਹੀਂ ਆਉਣਗੇ, ਫੋਟੋ ਕ੍ਰੌਪ ਕਰਕੇ ਪਾਈਆਂ ਗਈਆਂ। ਇੰਟਰਸਟਿੰਗ ਇਫੈਕਟ ਹੈ। ਫਿਰ ਦੂਜੇ ਪਾਸੇ ਰਵਨੀਤ ਬਿੱਟੂ ਦੇ ਪੇਜ ਤੇ ਜਾਓਗੇ, ਅਫੀਸ਼ੀਅਲ ਪੇਜ ਤੇ, ਉਹਨਾਂ ਨੇ ਜਿਹੜੀਆਂ ਫੋਟੋਆਂ ਪਾਈਆਂ ਉਹਨਾਂ ਦੇ ਵਿੱਚ ਦੋਨਾਂ ਮੰਤਰੀਆਂ ਨੂੰ ਅੱਗੇ ਦਿਖਾਇਆ ਗਿਆ। ਇਹ ਵੀ ਕਿਤੇ ਨਾ ਕਿਤੇ ਸੌੜੀ ਤੇ ਫਰਾਕ ਦਿਲੀ ਵਾਲੀ ਕਹਾਣੀ ਦੇ ਵਿੱਚ ਫਰਕ ਨਜ਼ਰ ਆਉਂਦਾ ਹੈ। ਹੁਣ ਸ਼ਿਵਰਾਜ ਸਿੰਘ ਚੌਹਾਨ ਮਤਲਬ ਕਿ ਗੋਡੇ ਗੋਡੇ ਪਾਣੀ ਉੱਥੇ ਵੀ ਗਏ ਨੇ, ਜਾ ਕੇ ਝੋਨਾ ਡੁੱਬਦਾ ਵੇਖਿਆ, ਭਰੋਸਾ ਦਿੱਤਾ ਕਿ ਕੇਂਦਰ ਬਾਈ ਪੰਜਾਬ ਦੇ ਨਾਲ ਆ, ਸਾਰਾ ਕੁਝ ਕਰਾਂਗੇ। ਕੇਜਰੀਵਾਲ ਸਾਹਿਬ ਵੀ ਕਹਿੰਦੇ ਕਿ ਮੁਆਵਜ਼ਾ ਦੇਵਾਂਗੇ। ਚਲੋ ਗੱਲ ਠੀਕ ਆ। ਹੁਣ ਗੁਰਪ੍ਰੀਤ ਜੀ, ਗੱਲ ਇਹ ਆ ਕਿ ਜਿਹੜੀ ਇਸ ਵੇਲੇ ਦੀ ਸੂਰਤ ਹਾਲ ਆ, ਆਪਾਂ ਕੱਲ੍ਹ ਤੱਕ ਦੇ ਜਿਹੜੇ ਸਰਕਾਰੀ ਅੰਕੜੇ ਸਨ ਦੇਖੇ ਕਿ ਚਾਰ ਲੱਖ ਕਿੱਲੇ ਦੇ ਕਰੀਬ ਤੇ ਇਹਨਾਂ ਦੀ ਪੁਸ਼ਟੀ ਆ ਕਿ ਚਾਰ ਲੱਖ ਕਿੱਲਾ ਫਸਲ ਖਰਾਬ ਹੋ ਗਈ। ਪਰ ਜੇ ਤੁਸੀਂ ਦੇਖੋਗੇ ਤੇ ਪੰਜਾਬ ਦੇ ਕੁਝ ਹੋਰ ਇਲਾਕਿਆਂ ਦੇ ਵਿੱਚ ਵੀ ਤੇ ਮੀਂਹ ਪੈ ਰਿਹਾ ਨਾ, ਜਿਵੇਂ ਮਲੇਰਕੋਟਲੇ ਦੇ ਆਸ-ਪਾਸ ਸਬਜ਼ੀ ਦੀ ਬੜੀ ਕਾਸ਼ਤ ਹੁੰਦੀ ਆ, ਉੱਥੇ ਪਏ ਮੀਂਹ ਜਿਹੜੇ ਆ ਉਹ ਫਿਰ ਗਾਂਹ ਬਰਨਾਲਾ ਤੇ ਇੱਧਰ ਮਾਨਸਾ ਵਾਲੀ ਸਾਈਡ ਵੀ ਵਰੇ ਆ। ਹੁਣ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਸਬਜ਼ੀ ਕਾਸ਼ਤ ਹੁੰਦੀ ਆ, ਜੇ ਉਹ ਬਰਬਾਦ ਹੋ ਗਈ ਤੇ ਮੇਰੇ ਖਿਆਲ ਦੇ ਨਾਲ ਇਹ ਅੰਕੜਾ ਅੱਗੇ ਵੀ ਵੱਧ ਸਕਦਾ, ਕਿਉਂਕਿ ਅੱਜ ਵੀ ਮੀਂਹ ਕੁਝ ਇਲਾਕਿਆਂ 'ਚ ਪਿਆ ਵਾ। ਹੁਣ ਆਈਏ ਆਪਾਂ ਕਹਾਣੀ ਵੱਲ, ਜਿਵੇਂ ਤੁਸੀਂ ਸਸਰਾਲੀ ਦਾ ਦੱਸਿਆ ਕਿ ਉੱਥੇ ਬੰਨ ਟੁੱਟ ਗਿਆ।
ਜੀ ਜੀ।
ਦੇਖੋ, ਸਤਲੁਜ ਨੇ ਹਾਲੇ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਹਾਲੇ ਕੁਝ ਤਰਾਸਦੀ ਜਿਹੜੀ ਆ ਉਹ ਦਿਖਾਉਣੀ ਦਿਖਾਉਣੀ ਆ। ਅੱਜ ਡੈਮਾਂ ਦੇ ਵਿੱਚੋਂ ਕੁਝ ਕੁ ਪਾਣੀ ਉਤਰਿਆ, ਜਿਵੇਂ ਆਪਾਂ ਭਾਖੜਾ ਦਾ ਅਕਸਰ ਜ਼ਿਕਰ ਕਰਦੇ ਸੀਗੇ ਕਿ ਉੱਥੇ ਜਿੰਨਾ ਕੁ ਆ ਰਿਹਾ ਓਨਾ ਕੁ ਪਾਣੀ ਅੱਗੇ ਜਾ ਰਿਹਾ, ਉਹ ਇਸ ਕਰਕੇ ਵਧਾ ਦਿੱਤਾ, ਅੱਸੀ ਹਜ਼ਾਰ ਕਿਊਸੈਕ ਕਰ ਦਿੱਤਾ, ਕਿਉਂਕਿ ਜਿਹੜੀਆਂ ਗਾਂਹ ਖੱਡਾਂ, ਚੋ ਜਾਂ ਸਹਾਇਕ ਨਦੀਆਂ ਹੁੰਦੀਆਂ, ਡਿਸਟ੍ਰੀਬਿਊਟਰ ਡਿਸਟ੍ਰੀਬਿਊਟਰੀ ਕਹਿੰਦੇ ਆ ਨਾ ਉਹਨੂੰ, ਜੋ ਆ ਕੇ ਦਰਿਆਵਾਂ 'ਚ ਰਹਿੰਦੀ, ਉਹਨਾਂ ਦਾ ਪਾਣੀ ਲਹਿ ਗਿਆ, ਕਿਉਂਕਿ ਥੋੜ੍ਹੀ ਜਿਹੀ ਕਿਸਮਤ ਨੇ ਸਾਥ ਦਿੱਤਾ ਹੈ ਆਪਣਾ ਕਿ ਪਹਾੜਾਂ ਦੇ ਵਿੱਚ ਬਾਰਿਸ਼ ਰੁਕ ਗਈ, ਪਹਾੜਾਂ 'ਚੋਂ ਪਾਣੀ ਦੀ ਜਿਹੜੀ ਆਮਦ ਸੀ ਉਹ ਘਟ ਗਈ ਤੇ ਖੱਡ ਚੋਆਂ ਇਹ ਜਿਹੜੀਆਂ ਸੀ ਇਹ ਲਹਿ ਗਈਆਂ, ਜਿਸ ਦੇ ਸਿੱਟੇ ਵਜੋਂ ਡੈਮਾਂ 'ਚੋਂ ਪਾਣੀ ਕੱਢਿਆ ਜਾ ਰਿਹਾ।
ਜੀ ਜੀ
ਤਾਂ ਉਹ ਡੈਮ ਊਣੇ ਹੋ ਰਹੇ ਨੇ। ਤੇ ਜੇ ਹਰੀਕੇ ਹੈਡ ਤੋਂ ਤੁਸੀਂ ਦੇਖੋਗੇ, ਉੱਥੋਂ ਗੁਜ਼ਰਨ ਵਾਲਾ ਜਿਹੜਾ ਪਾਣੀ ਹੈ ਪਹੁੰਚ ਰਿਹਾ, ਤਾਂ ਵੈਸੇ ਉਹ ਤਿੰਨ ਲੱਖ ਲੱਖ ਸੋਲਾਂ ਹਜ਼ਾਰ ਯਾਨੀ ਤਿੰਨ ਲੱਖ ਸੋਲਾਂ ਹਜ਼ਾਰ ਕਿਊਸਿਕ ਆ, ਪਰ ਛੱਡਿਆ ਜਾ ਰਿਹਾ ਜਿਹੜਾ ਜਿਹੜਾ ਕਿ ਤਿੰਨ ਲੱਖ ਤੀਹ ਹਜ਼ਾਰ ਕਿਊਸਿਕ ਤੇ ਪਹੁੰਚ ਗਿਆ ਸੀ, ਉਹ ਅੱਜ ਡਾਊਨ ਹੋ ਕੇ ਦੋ ਲੱਖ ਨੜਿਨਵੇਂ ਹਜ਼ਾਰ ਕਿਊਸਿਕ ਤੇ ਆ ਗਿਆ। ਰਾਹਤ ਵਾਲੀ ਗੱਲ ਹੈ ਗੁਰਪ੍ਰੀਤ ਜੀ। ਇੱਕ ਨਾ ਅਮਰੀਸ਼ ਪੁਰੀ ਦੀ ਫਿਲਮ ਵੇਖੀ ਸੀ ਮੈਂ ਸ਼ਾਇਦ, ਕਿ ਪਤਾ ਨਹੀਂ ਉਹਦੇ ਚ ਕੌਣ ਹੁੰਦਾ, ਤਾਂ ਉਹ ਰਾਜ ਬੱਬਰ ਹੁੰਦਾ ਸ਼ਾਇਦ, ਤਾਂ ਉਹ ਸੰਨੀ ਦਿਓਲ ਸੀ ਸ਼ਾਇਦ ਫਿਲਮ, ਪਤਾ ਨਹੀਂ ਕਿਹੜੀ ਹੈ, ਚਲੋ ਐਕਟਰ ਛੱਡ ਦਿਓ।
ਜੀ।
ਉਹਦੇ ਚ ਨਾ ਉਹ ਜਿਹੜੀ ਗੁੰਡਾ ਪਾਰਟੀ ਹੁੰਦੀ ਆ, ਉਹਨਾਂ ਦੇ ਵਿੱਚ ਭੱਜ ਕੇ ਉਹ ਆਉਂਦਾ, ਜਦੋਂ ਭਾਜੜ ਪਈ ਹੁੰਦੀ ਹੈ ਤੇ ਇੱਕ ਚਮਚਾ ਆਉਂਦਾ, ਉਹ ਕਹਿੰਦਾ ਜੀ ਸਾਹਿਬ ਮੇਰੇ ਪਾਸ ਦੋ ਖਬरें ਹੈ, ਇੱਕ ਅੱਛੀ ਇੱਕ ਬੁਰੀ।
ਜੀ। ਜੀ। ਜੀ।
ਉਹ ਕਹਿੰਦਾ ਬੁਰੀਆਂ ਸੁਣ ਕੇ ਕੁੱਟ ਬੜੀ ਪੈ ਰਹੀ ਹੁੰਦੀ ਹੈ ਨਾ, ਉਹ ਕਹਿੰਦਾ ਬੁਰੀਆਂ ਸੁਣ ਸੁਣ ਕੇ ਤੇ ਕੰਨ ਹੀ ਪੱਕੇ ਪਏ ਨੇ, ਅੱਜ ਕਿਤੇ ਚੰਗੀ ਸੁਣਾ ਦੇ।
ਹੂੰ। ਜੀ।
ਤੇ ਮੇਰੇ ਖਿਆਲ ਦੇ ਨਾਲ ਅੱਜ ਚੰਗੀ ਖਬਰ ਮੈਂ ਆਪਣੀ ਆਡੀਅੰਸ ਨੂੰ ਦੱਸ ਰਿਹਾ, ਰਾਹਤ ਵਾਲੀ ਦੱਸ ਰਿਹਾ।
ਜੀ।
ਵੈਸੇ ਅਸੀਂ ਸਨਸਨੀ ਤੇ ਪਹਿਲਾਂ ਵੀ ਨਹੀਂ ਫੈਲਾਉਂਦੇ, ਅੱਜ ਵੀ ਅਸੀਂ ਦੱਸ ਰਹੇ ਹਾਂ ਕਿ ਭਾਈ ਰਾਹਤ ਵਾਲੀ ਖਬਰ ਜਿਹੜੀ ਹੈ ਉਹ ਇਹੋ ਆ। ਹਾਂ, ਸਤਲੁਜ ਜਿੰਨਾ ਆਫਰਿਆ, ਜਿੰਨਾ ਚੜ੍ਹਿਆ, ਉਹਦਾ ਨੁਕਸਾਨ ਮਤਲਬ ਕਿ ਹੋਇਆ ਜਾਂ ਹੋਣ ਦਾ ਇਮਕਾਨ ਤੇ ਹਾਲੇ ਰਹੇਗਾ, ਪਰ ਜੇ ਮੌਸਮ ਇਸ ਤਰ੍ਹਾਂ ਜਾਂਦਾ ਹੈ, ਤੁਰਿਆ ਜਾਂਦਾ, ਇਹ ਕੰਟੀਨਿਊ ਹੁੰਦੀ ਹੈ ਸਾਰੀ ਇਹ, ਕਿਉਂਕਿ ਹੱਥ ਕੁਦਰਤ ਦੇ ਆ, ਕਾਦਰ ਦੇ ਆ ਗੁਰਪ੍ਰੀਤ ਜੀ।
ਜੀ।
ਆਪਾਂ ਤੇ ਜੋ ਹੋ ਰਿਹਾ ਜਾਂ ਹੋਣ ਦੀ ਸੰਭਾਵਨਾ ਹੈ ਉਹ ਦੱਸਣ ਵਾਲੇ ਆ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜ਼ੀ ਆ।
ਜੀ, ਜੀ। ਜੀ, ਜੀ।
ਤਾਂ ਗੱਲ ਇਹ ਆ ਕਿ ਅਸੀਂ ਕੁਦਰਤ ਨੂੰ ਤੇ ਨਹੀਂ ਮਤਲਬ ਕਿ ਫੜ ਸਕਦੇ, ਨਾ ਰੋਕ ਸਕਦੇ, ਨਾ ਸਮਝ ਸਕਦੇ ਪੂਰੀ ਤਰ੍ਹਾਂ, ਪਰ ਕੁਝ ਚੀਜ਼ਾਂ ਜਿਹੜੀਆਂ ਵਾਪਰਦੀਆਂ ਨੇ ਜਾਂ ਕੁਝ ਚੀਜ਼ਾਂ ਸੰਭਾਵੀ ਹੁੰਦੀਆਂ ਉਹਨਾਂ ਤੇ ਚਰਚਾ ਕਰ ਸਕਦੇ ਹਾਂ। ਅੱਛਾ, ਹੁਣ ਜੇ ਮੰਨ ਲਓ, ਕਿਉਂਕਿ ਅਗਲਾ ਸਪੈਲ ਜਿਹੜਾ ਹੈ ਉਹ ਪੰਦਰਾਂ ਦੇ ਕਰੀਬ ਲੱਗ ਸਕਦਾ ਹੈ। ਸਪੈਲ ਦਾ ਮਤਲਬ ਕਿ ਮੌਨਸੂਨ, ਜਿਵੇਂ ਆਪਾਂ ਝੱਟ ਕਹਿ ਦਿੰਦੇ ਤਗੜਾ ਮੀਂਹ ਦਾ, ਉਹ ਪੰਦਰਾਂ, ਯਾਨੀ ਅੱਜ ਆਲਮੋਸਟ ਆਪਣੇ ਕੋਲ ਦਸ ਦਿਨ ਬਕਾਇਆ ਨੇ।
ਜੀ, ਜੀ, ਜੀ।
ਦਸ ਦਿਨਾਂ ਦੇ ਵਿੱਚ ਪਾਣੀ ਜਿਵੇਂ ਹੁਣ ਅਜਨਾਲਾ ਸਾਈਡ ਉਤਰ ਗਿਆ, ਕੁਝ ਹੋਰ ਥਾਵਾਂ ਤੋਂ ਪਾਣੀ ਉਤਰਨਾ ਸਟਾਰਟ ਹੋ ਗਿਆ, ਕੁਝ ਸੜਕਾਂ ਤੇ ਵਹੀਕਲ ਵਗੈਰਾ ਦੌੜਨ ਲੱਗ ਪਏ, ਯਾਨੀ ਜ਼ਿੰਦਗੀ ਪਟਰੀ ਤੇ ਉਦੋਂ ਤੱਕ ਆ ਜਾਏਗੀ ਜੇ ਮੌਸਮ, ਮੈਂ ਫਿਰ ਜੇ ਲਾ ਕੇ ਕਹਿ ਰਿਹਾ, ਕੁਦਰਤ ਐਸਾ, ਮੇਰੀ ਗੱਲ ਨੂੰ ਅੰਤਮ ਨਾ ਮੰਨ ਲੈਣਾ, ਕੁਦਰਤ ਹੈ।
ਜੀ।
ਠੀਕ ਹੈ ਜੀ। ਅਸੀਂ ਜੋ ਵੀ ਗੱਲ ਕਰਦੇ ਹਾਂ ਡਾਟਾ ਆਧਾਰਿਤ, ਮਾਹਰਾਂ ਦੇ ਅਨੁਮਾਨ ਆਧਾਰਿਤ ਜਿਹੜੀ ਗੱਲ ਕਰਦੇ ਹਾਂ, ਤਾਂ ਉਸ ਦਰਮਿਆਨ ਅਸੀਂ ਜੇ ਦਸ ਦਿਨਾਂ ਦੇ ਵਿੱਚ ਇੱਕ ਤੇ ਜ਼ਿੰਦਗੀ ਟਰੈਕ ਤੇ ਲੈ ਆਉਂਦੇ ਹਾਂ, ਪਾਣੀ ਉਤਰ ਜਾਂਦਾ ਹੈ, ਤਾਂ ਉਸ ਦਰਮਿਆਨ ਅਸੀਂ ਪਾਣੀ ਛੱਡ ਛੱਡ ਕੇ ਛੱਡ ਛੱਡ ਕੇ ਆਪਣੇ ਡੈਮ ਇੰਨੇ ਕੁ ਨੀਵੇਂ ਕਰ ਲੈਂਦੇ ਆ, ਜ਼ਿਆਦਾ ਤਾਂ ਨਹੀਂ ਹੋਣਗੇ, ਕਿ ਉਹਦੇ ਵਿੱਚ ਜੇ ਇੱਕ ਸਪੈਲ ਦਾ ਪਾਣੀ ਆ ਕੇ ਸਮਾ ਜਾਂਦਾ ਤਾਂ ਕਹਾਣੀ ਸੈੱਟ ਬਹਿ ਜਾਊਗੀ, ਤਾਂ ਕਹਾਣੀ ਸੈੱਟ ਬਹਿ ਜਾਊਗੀ।
ਜੀ। ਜੀ।
ਪਰ ਜੋ ਨੁਕਸਾਨ ਹੋ ਗਿਆ ਗੁਰਪ੍ਰੀਤ ਜੀ, ਜੋ ਭਾਣਾ ਵਾਪਰ ਚੁੱਕਾ ਹੈ, ਉਹਨੂੰ ਨਹੀਂ ਰੋਕਿਆ ਜਾ ਸਕਦਾ। ਸੋ ਗੱਲ ਫੇਰ ਕੁਦਰਤ ਤੇ ਆ ਕੇ ਖਲੋ ਜਾਂਦੀ ਆ। ਤਾਂ ਬਹਰਹਾਲ ਚੰਗੀ ਖਬਰ ਮੈਂ ਤੁਹਾਨੂੰ ਇਹੀ ਦੱਸ ਰਿਹਾ, ਹਾਲਾਂਕਿ ਮੀਡੀਆ ਬਹੁਤ ਦੇਰ ਨਾਲ ਦੱਸੇਗਾ, ਕੱਲ੍ਹ ਨੂੰ ਸ਼ਾਇਦ ਦੱਸੇਗਾ, ਪਰ ਕਿਤੇ ਨਾ ਕਿਤੇ ਅੱਜ ਦੇ ਡੇਟ ਦੇ ਵਿੱਚ, ਅੱਜ ਦੇ ਤਰੀਕ ਦੇ ਵਿੱਚ ਜੇ ਆਪਾਂ ਕੁਝ ਚੰਗੀ ਗੱਲ ਸਮਝ ਸਕਦੇ ਹਾਂ ਤਾਂ ਉਹ ਇਹੋ ਆ ਕਿ ਕੁਦਰਤ ਨੇ ਅੱਜ ਦੇ ਦਿਨ ਆਪਣਾ ਘੱਟੋ ਘੱਟ ਸਾਥ ਦਿੱਤਾ।
ਜੀ। ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਉੱਧਰ ਗੱਲ ਫੁੱਫੜ ਪਠਾਨ ਮਾਜਰਾ ਹੋਣਾ ਦੀ ਕਰ ਲੈਂਦੇ ਆ।
ਔਰ
ਉਹਨਾਂ ਦੇ ਅਕਾਊਂਟ ਵਿੱਚ ਕਹਿੰਦੇ ਚੱਕ ਦਿੱਤੇ ਗਏ ਨੇ, ਜਿਨ੍ਹਾਂ ਦੇ ਥਰੂ ਉਹ ਜਾਣਕਾਰੀ ਸਿੱਟਦੇ ਸੀ ਮੀਡੀਆ ਦੇ ਲਈ ਕਹਿ ਲਈਏ ਜਾਂ ਫਿਰ ਆਪਣੀ ਗੱਲ ਰੱਖਦੇ ਸੀ।
ਗੱਲ ਇਹ ਆ ਕਿ ਉਹ ਫੁੱਫੜ ਨੂੰ ਚੱਕਣ ਨੂੰ ਫਿਰਦੇ, ਤੁਸੀਂ ਉਹਦਾ ਉਹਦੇ ਅਕਾਊਂਟਾਂ ਨੂੰ ਰੋਂਦੇ ਜੀ।
ਜੀ।
ਉਹ ਤਾਂ ਕਹਿੰਦੇ ਮੈਨੂੰ ਹੀ ਚੱਕਣ ਨੂੰ ਫਿਰਦੇ, ਮੇਰਾ ਟਾਈਮ ਚੱਕਣ ਨੂੰ ਫਿਰਦੇ ਸੀ। ਕਹਿੰਦੇ ਭੂੰਡਾਂ ਦੀ ਯੂਨੀਅਨ ਫਿਰਦੇ ਆ, ਚੱਕਣਗੇ ਤੈਨੂੰ ਇਕੱਲੇ ਨੂੰ। ਗੱਲ ਇਹ ਆ ਕਿ ਅਸਲ ਦੇ ਵਿੱਚ ਪਠਾਨ ਮਾਜਰਾ ਦੇ ਜਿਹੜੇ ਅਕਾਊਂਟ ਚੱਕੇ ਗਏ ਆ, ਉਹ ਤੋਂ ਪਹਿਲਾਂ ਵੀ ਇੱਕ ਦੋ ਚੀਜ਼ਾਂ ਨੇ ਕਿ ਪੰਜਾਬ ਪੁਲਿਸ ਤੇ ਇਲਜ਼ਾਮ ਬਹੁਤ ਤਕੜੇ ਲੱਗੇ ਨੇ ਗੁਰਪ੍ਰੀਤ ਜੀ।
ਜੀ।
ਡਬਰੀ ਦੇ ਵਿੱਚ ਪਹਿਲੀ ਰੇਡ, ਉਹ ਕਹਿੰਦੇ ਆ ਕਿ ਕੋਈ ਗੋਲੀ ਨਹੀਂ ਚੱਲੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਔਰ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਿ ਸਾਰੀ ਰਿਕਾਰਡਿੰਗ ਹੈ ਉਸ ਘਟਨਾਕ੍ਰਮ ਦੀ ਗੁਰਪ੍ਰੀਤ ਜੀ, ਸਾਰੀ।
ਜੀ। ਜੀ।
ਉਹ ਹੁਣ ਕਦੋਂ ਸਾਹਮਣੇ ਆਉਂਦੀ ਆ ਇਹ ਤੇ ਸਮਾਂ ਹੀ ਦੱਸੇਗਾ। ਪੰਜਾਬ ਪੁਲਿਸ ਦੀ ਸਾਰੀ ਰਿਕਾਰਡਿੰਗ ਹੈ, ਕਿੰਨੇ ਘੰਟੇ ਇੱਥੇ ਬੈਠੇ, ਜਲਪਾਨ ਹੋਇਆ, ਸਭ ਕੁਝ ਹੋਇਆ ਤੇ ਉਹ ਕਿਵੇਂ ਨਿਕਲੇ ਆ ਇੱਕ ਗੱਡੀ ਰਾਹੀਂ, ਸਭ ਕੁਝ ਹੈ ਜੀ। ਕਿਉਂਕਿ ਇਕੱਠ ਹੋ ਗਿਆ ਨਾ ਇੱਥੇ। ਹੁਣ ਇਹ ਨਹੀਂ ਕਹਿਣਾ ਕਿ ਵੈਲੀਆਂ ਦਾ ਇਕੱਠ ਹੋ ਗਿਆ, ਨਹੀਂ ਨਹੀਂ, ਪਿੰਡ ਵਾਲਿਆਂ ਦਾ ਇਕੱਠ ਹੋ ਗਿਆ।
ਜੀ।
ਜਿਸ ਵੇਲੇ ਇਕੱਠ ਹੋ ਗਿਆ ਤੇ ਫਿਰ ਉਦੋਂ ਹਜ਼ੂਮ ਦੇ ਵਿੱਚੋਂ ਹਰਮੀਤ ਨਿਕਲਿਆ। ਉਹ ਸਾਰੀ ਰਿਕਾਰਡਿੰਗ, ਕਿਉਂਕਿ ਅੱਜ ਮੈਂ ਕੁਛ ਉੱਥੇ ਜਿਹੜੇ ਮੇਰੇ ਕਹਿ ਲਓ ਕਿ ਸੰਪਰਕ ਸੂਤਰ ਸੀਗੇ ਉਸ ਇਲਾਕੇ ਦੇ ਵਿੱਚ, ਉਹਨਾਂ ਰਾਹੀਂ ਮੈਂ ਪਤਾ ਕਰਵਾਇਆ। ਉਹ ਕਹਿੰਦੇ ਕਿ ਬੇਸ਼ੱਕ ਦੂਜੀ ਰੇਡ ਵੇਲੇ ਇਹਨਾਂ ਨੇ ਡੀਵੀਆਰ, ਕੁਝ ਚੀਜ਼ਾਂ ਹੋਰ ਗੁਆਂਢੀਆਂ ਦੇ ਡੀਵੀਆਰ ਚੱਕ ਲਏ ਸਨ, ਪਰ ਪਹਿਲੀ ਰੇਡ ਦੀ ਸਾਰੀ ਰਿਕਾਰਡਿੰਗ ਜਿਹੜੀ ਉਹ ਸੇਵ ਹੈ।
ਜੀ। ਜੀ।
ਇਹ ਤੇ ਪੁਲਿਸ ਪਾਸ ਹੈ ਕਿ ਕਿਉਂਕਿ ਇਹ ਕਹਿ ਰਹੇ ਨੇ ਕਿ ਉਹਨਾਂ ਨੇ ਫਾਇਰਿੰਗ ਕੀਤੀ ਜੀ, ਸਾਡਾ ਇੱਕ ਬੰਦਾ ਜ਼ਖਮੀ ਹੋਇਆ। ਪਰ ਦੋਨਾਂ ਹੀ ਮਾਮਲਿਆਂ 'ਚ ਇੱਕ ਚੀਜ਼ ਹੋਰ ਪਤਾ ਲੱਗੀ ਆ ਕਿ ਇਹਨਾਂ ਨੇ ਜਾਣ ਲੱਗਿਆਂ ਜੋ ਇਤਲਾਹ ਵਗੈਰਾ ਹੁੰਦੀ ਆ, ਜੋ ਪ੍ਰੋਸੀਜਰ ਫੋਲੋ ਕਰਨਾ ਹੁੰਦਾ, ਉਹਦੇ ਵਿੱਚ ਵੀ ਉਕਾਈ ਕੀਤੀ ਹੈ, ਐਸਾ ਸੁਣਨ ਚ ਆਇਆ। ਫਿਰ ਇਹਨਾਂ ਨੇ ਦੂਜੀ ਰੇਡ ਵੇਲੇ ਚੌਦਾਂ ਬੰਦੇ ਉਹਨਾਂ ਦੇ ਚੱਕੇ ਆ, ਜਿਨ੍ਹਾਂ ਚੋਂ ਚਾਰ ਛੱਡ ਦਿੱਤੇ ਆ।
ਦੋਸ਼ ਇਹ ਆ ਕਿ ਬਈ ਇਹਨਾਂ ਨੇ ਡਿਊਟੀ 'ਚ ਵਿਘਨ ਪਾਇਆ ਜਾਂ ਫਰਾਰੀ ਦੇ ਵਿੱਚ ਇਹਨਾਂ ਦਾ ਹੱਥ ਸੀ, ਪਰ ਉਹ ਦੱਸਦੇ ਆ ਕਿ ਰਿਸ਼ਤੇਦਾਰ ਵੀ ਜਿਵੇਂ, ਕਿਉਂਕਿ ਉਹ ਬੰਦਾ ਜਿਹੜਾ ਲਾਡੀ ਆ ਨਾ, ਉਹ ਹਰਿਆਣਾ ਗੁਰਦੁਆਰਾ ਸਿੱਖ ਕਮੇਟੀ ਹੈ ਜਿਹੜੀ ਉਹਨਾਂ ਦੀ, ਹਰਿਆਣਾ ਸਿੱਖ ਗੁਰਦੁਆਰਾ ਕਮੇਟੀ, ਉਹਦਾ ਮੈਂਬਰ ਹੈ, ਤਾਂ ਬਹੁਤ ਤਗੜਾ ਚੱਲਦਾ ਬੰਦਾ ਉਹ।
ਜੀ। ਜੀ। ਜੀ।
ਤਾਂ ਉਹਦੇ ਘਰੇ ਲੋਕ ਪਤਾ ਵਗੈਰਾ ਲੈਣ ਜਿਹੜੇ ਆਏ ਸੀ, ਉਹ ਇਹਨਾਂ ਨੇ ਚੁੱਕ ਲਿਆਂਦੇ, ਤਾਂ ਉਹਦੇ ਚੋਂ ਚਾਰ ਇਹਨਾਂ ਨੂੰ ਛੱਡਣੇ ਪਏ ਆ, ਦਸ ਕੁ ਬੰਦੇ ਹਿਰਾਸਤ ਦੇ ਵਿੱਚ, ਗ੍ਰਿਫਤਾਰੀਆਂ ਨੇ ਪਾਈਆਂ ਜਾਂ ਨਹੀਂ ਪਾਈਆਂ। ਹੁਣ ਜਿਹੜੀ ਗੱਲ ਤੁਸੀਂ ਅਕਾਊਂਟਾਂ ਦੀ ਕਰ ਰਹੇ ਹੋ, ਤੁਹਾਨੂੰ ਯਾਦ ਹੈ ਮੈਂ ਤੁਹਾਨੂੰ ਇੱਕ ਤੱਥ ਦੱਸਿਆ ਸੀਗਾ ਮਾਲਵਿੰਦਰ ਸਿੰਘ ਕੰਗ ਵੇਲੇ ਕਿ ਇਹਨਾਂ ਦੇ ਅਕਾਊਂਟਾਂ ਦੇ ਜ਼ਿਆਦਾਤਰ ਐਕਸੈਸ ਜਿਹੜੇ ਆ ਉਹ ਦਿੱਲੀ ਵਾਲੀ IT team ਕੋਲ ਆ।
ਜੀ। ਜੀ, ਜੀ। ਜੀ।
ਤਾਂ ਸੋਚ ਕੇ ਵੇਖੋ, ਟਰੱਕਾਂ ਦੇ ਮਗਰ ਲਿਖਿਆ ਹੁੰਦਾ ਸੋਚ ਕਰ ਸੋਚੋ ਸਾਥ ਕਿਆ ਜਾਏਗਾ। ਹੁਣ ਸੋਚ ਕੇ ਸੋਚੋ ਕਿ ਜੇ ਉਹਨਾਂ ਕੋਲ ਐਕਸੈਸ ਹੁੰਦਾ ਤੇ ਹਰਮੀਤ ਦੀਆਂ ਵੀਡੀਓ ਪੈ ਜਾਂਦੀਆਂ,
ਜੀ। ਹੂੰ।
ਤਾਂ ਫਿਰ ਅਕਾਊਂਟ ਕਿਉਂ ਬੰਦ ਹੋਏ? ਇਹਦਾ ਮਤਲਬ ਇਹ ਆ ਕਿ ਜਿਹੜੇ ਹੈਂਡਲਰ ਸੀ ਉਹ ਵੀ ਚੱਕ ਲੈ ਗਏ, IT ਵੇਖਣ ਵਾਲੇ ਚੱਕ ਲੈ ਗਏ।
ਜੀ।
ਫਿਰ ਇਹ ਚੀਜ਼ ਕਿਵੇਂ ਸਾਬਤ ਹੁੰਦੀ ਆ? ਕਿਉਂ? ਕਿਉਂਕਿ ਯਕਦਮ ਸਨੌਰ ਦੇ ਵਿੱਚੋਂ ਬੜੇ ਅਸਤੀਫੇ ਤੇ ਵੀਡੀਓ ਪੈਣੀਆਂ ਸਟਾਰਟ ਹੋ ਗਈਆਂ। ਯਕਦਮ ਜਿਵੇਂ ਹੀ ਉਹਨਾਂ ਨੇ ਸਰਪੰਚਾਂ ਸਰਪੰਚਾਂ ਨੂੰ ਖੋਲਣਾ ਸ਼ੁਰੂ ਕੀਤਾ ਕਿ ਕਾਕਾ ਭੱਜੋ ਨਾ, ਫਾਈਲਾਂ ਹੈ ਫਾਈਲਾਂ, ਤਾਂ ਫਿਰ ਕੰਮ ਦੂਜੇ ਪਾਸੇ ਨੂੰ ਫੈਲ ਗਿਆ। ਤਾਂ ਇਹਦਾ ਮਤਲਬ ਇਹ ਹੋਆ ਕਿ ਜੋ ਐਕਸੈਸ ਵਾਲਾ ਮੈਂ ਤੁਹਾਨੂੰ ਦੱਸਿਆ ਸੀਗਾ, ਇੱਥੇ ਐਕਸੈਸ ਦਿੱਲੀ ਵਾਲੀ ਟੀਮ ਕੋਲ ਨਹੀਂ ਸੀ।
ਜੀ।
ਫਿਰ ਇਹਨਾਂ ਨੇ ਹੋ ਸਕਦਾ ਕਿ ਇਹਨਾਂ ਦੇ ਜਿਹੜੇ IT handler ਸੀ ਉਹਨਾਂ ਨੂੰ ਗਿੱਚੀਓਂ ਫੜਿਆ, ਪਾਸਵਰਡ ਲਏ, ਉਸ ਤੋਂ ਬਾਅਦ ਉਹ ਵੀਡੀਓ ਵਗੈਰਾ ਰਿਮੂਵ ਕੀਤੀਆਂ ਤੇ ਖਾਤੇ ਹੀ ਉਡਾ ਕੱਤੇ। ਸੋ ਇਹ ਆ ਇਹ ਆ ਗਵਰਨੈਂਸ ਦਾ ਮਾਡਲ। ਮੰਨਦੇ ਹੋ ਨਾ ਤੁਸੀਂ ਕਿ ਇਹ ਹੁਣ ਇੱਥੋਂ ਤੱਕ ਚਲੇ ਜਾਂਦੇ ਆ ਕਿ ਸੋਸ਼ਲ ਮੀਡੀਆ ਤੇ ਪਾਈਆਂ ਵੀਡੀਓ ਲਾਈਵ ਕੀਤੇ ਜਿਹੜੇ ਆ ਉਹ ਵੀ ਲੱਭ ਕੇ ਡਿਲੀਟ ਕਰਵਾ ਦਿੰਦੇ ਆ ਕਿ ਫੜ ਕੇ ਲਿਆਓ ਪੇਜ ਵਗੈਰਾ ਕੌਣ ਚਲਾ ਰਿਹਾ। ਇਹ ਤੋਂ ਇੱਕ ਸਬਕ ਹੋਰ ਲੈਣਾ ਚਾਹੀਦਾ ਬੰਦੇ ਨੂੰ ਕਿ ਗੁਰਪ੍ਰੀਤ ਜੀ, ਜਿਸ ਮਰਜ਼ੀ ਪੋਜੀਸ਼ਨ ਤੇ ਹੋ, ਐਡਮਿਨ ਨਾ ਲਾਓ ਕਿਸੇ ਨੂੰ, ਆਪ ਹੀ ਰੱਖੋ।
ਜੀ, ਜੀ।
ਤੁਸੀਂ ਵੀ ਪੱਤਰਕਾਰ ਜਿੰਨੇ ਹੈਗੇ ਸੁਣ ਲਓ, ਆਪ ਹੀ ਭੱਜੇ ਫਿਰਦੇ ਲਾਈਵ ਕਿਤੇ ਪਾ ਲਿਓ, ਕਿਤੇ ਇਹ ਨਾ ਹੋਵੇ ਕੋਈ ਐਡਮਿਨ ਮੁੜ ਕੇ ਤੁਸੀਂ ਕੋਸ਼ਿਸ਼ ਕਰੋ ਤੇ ਉਹਨਾਂ ਨੇ ਐਡਮਿਨ ਚੁੱਕ ਕੇ ਹਵਾਲਾਤ 'ਚ ਹੀ ਪਾਇਆ ਹੋਵੇ ਕਿ ਤੁਸੀਂ ਉਧਰੋਂ ਪਾਈ ਜਾਓ ਤੇ ਉਧਰੋਂ ਉਡਾਈ ਜਾਵਣ,
ਹੂੰ, ਜੀ, ਜੀ। ਸੋ ਜੇਕਰ ਇਸ ਤੋਂ ਅੱਗੇ ਜੀ, ਜੀ।
ਤੇ ਜਾਂ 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 ਇੱਧਰ ਅਮਰੀਕਾ ਅਫਰੀਕਾ ਦਾ ਰੱਖਿਆ ਹੋਵੇ ਐਡਮਿਨ।
ਜੀ, ਜੀ, ਜਿੱਥੇ ਤੱਕ ਹੱਥ ਨਾ ਪਹੁੰਚੇ। ਜੀ। ਸੋ ਅੱਗੇ ਜੇਕਰ ਚੱਲੀਏ ਤਾਂ ਉਧਰ ਜਲੰਧਰ ਵਾਲੇ, ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਹੁਣੀ ਕੱਲ ਕਹਿੰਦੇ ਬਾਹਰ ਆਏ ਤੇ ਅੱਜ ਇੱਕ ਹੋਰ ਕੇਸ ਚੜ ਗਿਆ ਤੇ ਆਉਣੀ ਜਾਣੀ ਲੱਗਦਾ ਹੁਣ ਬਣੀ ਰਹਿਣੀ ਹੈ।
ਇਹ ਸਾਧੂ ਸਿੰਘ ਧਰਮਸੋਤ ਵਾਲਾ ਹੀ ਕੰਮ ਹੋ ਗਿਆ।
ਜੀ ਜੀ।
ਉਹ ਉਹ ਦਿਨੇ ਦਿਨੇ ਘਰੇ ਹੁੰਦੇ ਸਨ ਤੇ ਰਾਤ ਨੂੰ ਜੇਲ੍ਹ 'ਚ, ਪਤਾ ਲੱਗਦਾ ਕਿ ਅੱਜ ਦੀ ਰਾਤ ਉਹ ਜੇਲ੍ਹ 'ਚ ਚਲੇ ਗਏ ਨੇ। ਦੇਖੋ, ਇਹ ਬਾਹਰ ਆ ਗਏ ਸਨ ਗੁਰਪ੍ਰੀਤ ਜੀ ਕਿ ਹਾਲੇ ਜ਼ਮਾਨਤ ਮਨਜ਼ੂਰ ਹੋਈ ਸੀ?
ਸਿਰਫ ਜ਼ਮਾਨਤ ਮਨਜ਼ੂਰ ਹੋਈ ਸੀ ਜੀ।
ਹਾਂ ਜੀ, ਆਏ ਨਹੀਂ ਨਾ ਫਿਰ ਇਹਦਾ ਮਤਲਬ ਕਿ ਬੇਲ ਬੇਲ ਮਨਜ਼ੂਰ ਹੋਈ ਤੇ ਹਾਲੇ ਰਿਹਾਈ ਨਹੀਂ ਸੀ, ਯਾਨੀ ਦੋ ਚੀਜ਼ਾਂ ਅਲੱਗ-ਅਲੱਗ ਹੁੰਦੀਆਂ।
ਜੀ। ਜੀ।
ਇਹਦੇ 'ਚ ਕੀ ਹੁੰਦਾ ਕਿ ਬੇਲ ਪ੍ਰਵਾਨ ਕਰ ਲਈ ਜਾਂਦੀ ਕੋਰਟ ਵੱਲੋਂ, ਫਿਰ ਬਾਉਂਡ ਭਰਿਆ ਜਾਂਦਾ ਤੇ ਫਿਰ ਰਿਹਾਈ ਹੁੰਦੀ। ਮੈਂ ਤਾਂ ਕਿਹਾ ਸ਼ਾਇਦ ਰਿਹਾਈ ਹੋ ਗਈ ਆ, ਫਿਰ ਚੱਕ ਲਿਆ। ਨਹੀਂ, ਇਹਦਾ ਮਤਲਬ ਇਹ ਆ ਕਿ ਅਰੋੜਾ ਸਾਹਿਬ ਦੇ ਰਾਹ ਦਾ ਰੋੜਾ ਬਣ ਗਈ ਫਿਰ ਸਰਕਾਰ।
ਨਹੀਂ।
ਇਹ ਵੀ ਗਵਰਨੈਂਸ ਮਾਡਲ ਅਸੀਂ ਦੇਖਿਆ ਬਾਈ, ਕਮਾਲ ਹੈ।
ਜੀ।
ਤੁਹਾਨੂੰ ਪਤਾ ਸੁਖਪਾਲ ਖਹਿਰਾ ਦੇ ਮਾਮਲੇ 'ਚ ਵੀ ਇਹਨਾਂ ਨੇ ਇਹੀ ਕੀਤਾ ਸੀ, ਇੱਕ ਤੋਂ ਬਾਅਦ ਦੂਸਰਾ ਕੇਸ।
ਜੀ, ਜੀ।
ਹੁਣ ਵੇਖੋ, ਰਮਨ ਅਰੋੜਾ ਸੱਚਾ ਝੂਠ ਹੈ ਉਹ ਤੇ ਜਾਣੇ ਖੁਦਾ ਤੇ ਜਾਂ ਜਾਣੇ ਹੁਣ ਜੁਡੀਸ਼ਰੀ।
ਜੀ।
ਪਰ ਗੱਲ ਇਹ ਆ ਕਿ ਤੁਸੀਂ ਇਹ ਵੇਖੋ ਕਿ ਇੱਕ ਬੰਦੇ ਨੂੰ ਜਦੋਂ ਜ਼ਮਾਨਤ ਮਿਲਣ ਲੱਗਦੀ, ਇਹਨਾਂ ਦਾ ਤੁਹਾਨੂੰ ਨਹੀਂ ਇਹ ਲੱਗਦਾ ਵੀ ਜਿਹੜਾ ਰੰਜ ਹੈ, ਜਿਹੜਾ ਵੈਰ ਆ, ਦੂਜੇ ਸਿਆਸਤਦਾਨਾਂ ਤੋਂ ਵੀ ਖਤਰਨਾਕ ਹੈ ਗੁਰਪ੍ਰੀਤ ਜੀ? ਇਹ ਤੇ ਖੜਾ ਨਹੀਂ ਛੱਡਦੇ।
ਜੀ, ਜੀ।
ਇੱਥੇ ਜਿਵੇਂ ਸੱਪ ਤੇ ਨਿਉਲਾ ਝਗੜ ਪੈਂਦੇ ਆ, ਫਿਰ ਤੁਹਾਨੂੰ ਪਤਾ ਦੋਵਾਂ ਚੋਂ ਇੱਕ ਹੈ ਨਹੀਂ
ਜੀ।
ਬਈ, ਕਈ ਵਾਰ ਨਿਉਲਾ ਹੀ ਹਾਵੀ ਹੋ ਤੁਰਦਾ। ਤਾਂ ਇਹ ਤੇ ਇਦਾਂ ਦੀ ਕਹਾਣੀ ਆ। ਅੱਗੇ ਇੱਕ ਦਾ ਕੇਸ ਸੁਖਬੀਰ ਬਾਦਲ ਹੋਰੀ ਪਾ ਦਿੰਦੇ ਸਨ, ਅੱਗੇ ਅੱਗੇ ਤੋਰ ਦਿੰਦੇ ਸੀ, ਅੱਗੇ ਤੇਰੇ ਭਾਗ ਲੱਛੀਏ, ਉਹ ਅਗਲਾ ਜ਼ਮਾਨਤ ਤੇ ਆ ਗਿਆ ਜੇ ਬਰੀ ਹੋ ਗਿਆ, ਬਸ ਠੀਕ ਠਾਕ ਆ। ਇਹ ਤੇ ਇੱਕ ਕੇਸ ਨਾਲ ਹੋਰ ਤਿਆਰ ਕਰ ਲੈਂਦੇ ਆ ਕਿ ਇੱਕ ਰਾਹੀਂ ਅੰਦਰ ਘੱਲਣਾ ਤੇ ਇੱਕ ਰਾਹੀਂ ਜਦੋਂ ਬਾਹਰ ਆਉਣ ਲੱਗਾ ਉਹਨੂੰ ਰੋਕਣਾ।
ਜੀ। ਜੀ।
ਹੱਦ ਹੋ ਗਈ ਆ। ਇਹ ਬੜਾ ਗਵਰਨੈਂਸ ਦਾ ਮਾਡਲ ਖਤਰਨਾਕ ਹੈ ਸਰ। ਇਹ ਪਤਾ ਨਹੀਂ ਕਿੱਥੋਂ ਲਿਆਂਦਾ।
ਜੀ, ਜੀ।
ਇਹ ਮੈਨੂੰ ਲੱਗਦਾ ਉਹਦੇ ਤੋਂ ਆਇਆ ਜਿਹੜਾ ਆਪਣਾ ਇੱਕ ਐਮਓਯੂ ਸਾਈਨ ਹੋਇਆ ਸੀਗਾ ਨਾ, ਤੁਹਾਨੂੰ ਯਾਦ ਹੈ, ਦਿੱਲੀ ਦੇ ਨਾਲ ਨੌਲੇਜ ਸ਼ੇਅਰਿੰਗ, ਇਹ ਮੈਨੂੰ ਲੱਗਦਾ ਉੱਥੋਂ ਆਇਆ ਫਾਰਮੂਲਾ।
ਦਿੱਲੀ ਵਾਲਿਆਂ ਨਾਲ। ਜੀ।
ਉਹਨੂੰ ਆਪਾਂ ਕੈਂਸਲ ਨਹੀਂ ਕਰ ਸਕੇ ਨਾ, ਤੁਹਾਨੂੰ ਪਤਾ ਸਰਕਾਰਾਂ ਹੀ ਕੈਂਸਲ ਹੋ ਗਈਆਂ ਦਿੱਲੀ ਵਾਲੀ।
ਹੂੰ। ਜੀ, ਜੀ।
ਉਹ ਹਾਲੇ ਵੀ ਐਗਜ਼ਿਸਟ ਕਰਦਾ, ਹੁਣ ਰੇਖਾ ਜਿਹਦੇ ਨਾਲ ਤੇ ਪਤਾ ਨਹੀਂ ਹੈ ਚੱਲਦਾ ਪਿਆ ਕਿ ਨਹੀਂ, ਪਰ ਪਹਿਲਾਂ ਉਹ ਚੱਲਦਾ ਸੀਗਾ। ਇਹ ਨੌਲੇਜ ਸ਼ੇਅਰਿੰਗ ਸਮਝੌਤੇ ਦੇ ਤਹਿਤ ਹੀ ਮੈਨੂੰ ਲੱਗਦਾ ਫਾਰਮੂਲਾ ਹੈ, ਕਿਉਂਕਿ ਇਹ ਸ਼ਿਕਾਇਤ ਬੜੀ ਹਾਸੋਹੀਣੀ ਹੈ। ਇੱਕ ਤੁਹਾਡੇ ਜਲੰਧਰ ਦਾ ਆਮ ਠੇਕੇਦਾਰ ਜਾਂ ਪਾਰਕਿੰਗ ਦੇ ਠੇਕੇਦਾਰ, ਸਾਈਕਲ ਮੋਟਰਸਾਈਕਲ ਕਾਰਾਂ ਠੱਲਦੇ ਜਿੱਥੇ, ਉਹ ਕਹਿੰਦਾ ਮੇਰੇ ਤੋਂ ਜੀ ਵੀਹ ਹਜ਼ਾਰ ਕਿ ਤੀਹ ਹਜ਼ਾਰ ਲੈਂਦਾ ਹੁੰਦਾ।
ਜੀ। ਜੀ, ਜੀ। ਜੀ, ਜੀ।
ਹੁਣ ਕਮਾਲ ਦੀ ਗੱਲ ਹੈ, ਜਦੋਂ ਅਰੋੜਾ ਨੂੰ ਚੁੱਕਿਆ, ਜਦੋਂ ਆਵਾਜ਼ਾਂ ਮਾਰੀਆਂ ਗਈਆਂ ਕਿ ਆ ਜਾਓ ਭਾਈ ਸ਼ਿਕਾਇਤ ਜਿਹਨੇ ਦੇਣੀ ਆ, ਇਹ ਭਾਈ ਸਾਹਿਬ ਉਸ ਵੇਲੇ ਕਿਤੇ ਪਹਾੜਾਂ ਤੇ ਗਏ ਸਨ ਘੁੰਮਣ ਘਮਾਉਣ,
ਜੀ।
ਸ਼ਾਇਦ ਫੈਮਿਲੀ ਟ੍ਰਿਪ ਸੀ ਇਹਨਾਂ ਦਾ। ਇੱਕ ਤੇ ਤਿੰਨ ਚਾਰ ਮਹੀਨਿਆਂ ਬਾਅਦ ਉੱਥੇ ਫਸੇ ਰਹੇ।
ਜੀ, ਜੀ। ਜੀ।
ਉਦੋਂ ਬਾਅਦ ਤਿੰਨ ਚਾਰ ਮਹੀਨਿਆਂ ਬਾਅਦ ਪਹਾੜਾਂ ਤੋਂ ਲੱਥੇ, ਇੱਥੇ ਆਏ, ਪੁੱਛਿਆ ਕਿ ਅਰੋੜਾ ਸਾਹਿਬ ਕਿੱਥੇ, ਮੈਂ ਤੇ ਪੈਸੇ ਦੇਣ ਜਾਣੇ ਆ। ਉਹ ਕਹਿੰਦੇ ਤੈਨੂੰ ਨਹੀਂ ਪਤਾ, ਉਹ ਤੇ ਜੇਲ੍ਹ ਦੇ ਵਿੱਚ ਬੈਠਾ।
ਜੀ।
ਅੱਛਾ, ਕਹਿੰਦਾ ਜੇਲ੍ਹ 'ਚ ਬੈਠਾ, ਹੁਣ ਆਇਆ ਸੀ ਤੇ ਜਾ ਕੇ ਸ਼ਿਕਾਇਤ ਦਰਜ ਕਰਵਾ ਦਿੱਤੀ।
ਹੂੰ।
ਹੱਦ ਹੋ ਗਈ ਹੈ ਯਾਰ ਵੀ ਜੇ ਤੇਰੇ ਤੋਂ ਪੈਸੇ ਲੈਂਦਾ ਸੀ, ਮੈਨੂੰ ਨਹੀਂ ਪਤਾ ਕੌਣ ਲੈ ਰਿਹਾ ਕੌਣ ਦੇ ਰਿਹਾ, ਪਰ ਸਵਾਲ ਹੈ ਨਾ ਕਿ ਠੇਕੇਦਾਰ ਸਾਹਿਬ, ਜਦੋਂ ਤੁਸੀਂ ਪੈਸੇ ਦਿੰਦੇ ਸੋ ਤੁਹਾਨੂੰ ਸ਼ਿਕਾਇਤ ਉਦੋਂ ਕਰਾਉਣੀ ਚਾਹੀਦੀ ਸੀ, ਜਦੋਂ ਅੱਜ ਬੇਲ ਮਨਜ਼ੂਰ ਹੋ ਗਈ ਤੁਸੀਂ ਸ਼ਿਕਾਇਤਕਰਤਾ ਬਣ ਗਏ।
ਜੀ। ਜੀ।
ਹੁਣ ਇਹ ਘੋਖ ਤੁਹਾਡੇ ਤੇ ਮੈਂ ਛੱਡ ਦਿੰਦਾ, ਇਹਦਾ ਪਤਾ ਕਰੋ। ਜਿਵੇਂ ਇੱਕ ਕੇ ਐਸ ਮੱਖਣ ਦਾ ਗਾਣਾ ਸੀ ਨਾ, ਪਤਾ ਕਰੋ ਪਤਾ ਕਰੋ, ਇਹਦਾ ਪਤਾ ਕਰੋ ਠੇਕੇਦਾਰ ਕਿਤੇ ਅੱਗੇ ਇੱਕ ਦੋ ਸ਼ਿਕਾਇਤਕਰਤਾ ਵਾਂਗੂ ਇਹ ਵੀ ਆਮ ਆਦਮੀ ਪਾਰਟੀ ਦਾ ਕਾਰਿਆਕਰਤਾ ਨਾ ਨਿਕਲ ਆਵੇ, ਕਾਰਕੁਨ ਨਾ ਨਿਕਲ ਆਵੇ।
ਹੂੰ। ਜੀ ਜੀ, ਇਹ ਵੀ ਕਾਢ ਕੱਢਣ ਦੀ ਲੋੜ, ਪਤਾ ਕਰਨ ਦੀ ਲੋੜ ਹੈ। ਅੱਗੇ ਚੱਲਦੇ ਹਾਂ, ਉਧਰ ਕੈਪਟਨ ਤੇ ਮੁੰਡੇ ਨੂੰ ਰਾਹਤ ਨਾ ਮਿਲੀ ਜੀ।
ਨਹੀਂ, ਉਹ ਰਾਹਤ ਹੀ ਰਾਹਤ ਆ। ਹੁਣ ਤੇ ਗੱਲ ਇਹ ਆ ਕਿ ਦੇਖੋ ਕੈਪਟਨ ਸਾਹਿਬ ਨੇ ਤੇ ਭਾਈ ਕਾਂਗਰਸ ਛੱਡ ਕੇ ਜੁਆਇਨ ਕਰ ਲਈ ਭਾਰਤੀ ਜਨਤਾ ਪਾਰਟੀ, ਕਮਲ ਉਹਨਾਂ ਦੀ ਹਿੱਕ ਤੇ ਲੱਗ ਗਿਆ ਹੈ, ਵਿੱਚੋਂ ਵਿੱਚ ਤਰਲਾ ਵੀ ਮਾਰਿਆ ਕਿ ਮੈਨੂੰ ਰਾਜਪਾਲ ਹੀ ਕਿਤੇ ਲਾ ਦਿਓ। ਉਹਨਾਂ ਆਖਿਆ ਨਹੀਂ ਕੈਪਟਨ ਸਾਹਿਬ ਏਦਾਂ ਨਹੀਂ।
ਪਹਿਲਾਂ ਪਹਿਲਾਂ ਵਿਚਾਲੇ ਜੇ ਖਿੱਦੋ ਕੁੰਡੀ ਵੀ ਚੱਕੀ ਸੀ ਉਹਨਾਂ ਨੇ।
ਆਹੋ, ਖਿੱਦੋ ਖੁੰਡੀ ਨਾ ਖਿੱਦੋ ਬਚੀ ਤੇ ਨਾ ਖੁੰਡੀ ਬਚੀ, ਹੁਣ ਤੇ ਖੁੰਡੀ ਤੁਰਨ ਦੇ ਕੰਮ ਆਉਂਦੀ ਆ, ਉਮਰ ਬਹੁਤ ਹੋ ਗਈ ਆ। ਅੱਛਾ, ਇੱਕ ਵਾਰੀ ਬਾਦਲ ਸਾਹਿਬ ਬਾਦਲ ਸਾਹਿਬ ਨੂੰ ਇਹ ਕਹਿੰਦੇ ਕਿ ਬਾਦਲ ਬਾਨਵੇਂ ਦਾ ਹੋ ਗਿਆ, ਇਕਾਨਵੇਂ ਦਾ ਹੋ ਗਿਆ, ਕੁਰਸੀ ਛੱਡ ਦੇਵੇ।
ਜੀ। ਜੀ।
ਤੇ ਮੈਂ ਅਗਲੇ ਦਿਨ ਬਾਦਲ ਨੂੰ ਪੁੱਛਿਆ, ਸੰਗਤ ਦਰਸ਼ਨ ਸੀ, ਮੈਂ ਕਿਹਾ ਬਾਦਲ ਸਾਹਿਬ ਤੁਸੀਂ ਇਕਾਨਵੇਂ ਦੇ ਜੇ ਬਾਨਵੇਂ ਦੇ, ਕਿਉਂਕਿ ਉਮਰ ਦਾ ਵੀ ਕੈਪਟਨ ਅਮਰਿੰਦਰ ਸਿੰਘ ਨੇ ਦੋਸ਼ ਲਾਇਆ ਸੀ ਕਿ ਇੱਕ ਸਾਲ ਘੱਟ ਦੱਸਦਾ ਬਾਦਲ।
ਜੀ।
ਤੇ ਮੈਂ ਕਿਹਾ ਜੀ ਤੁਸੀਂ ਹੁਣ ਵੀ ਰਿਟਾਇਰਮੈਂਟ ਦਾ ਸੋਚੋ, ਕੈਪਟਨ ਸਾਹਿਬ ਤੇ ਸਵਾਲ ਚੁੱਕ ਰਿਹਾ।
ਜੀ।
ਕਹਿੰਦੇ ਕੈਪਟਨ ਨੂੰ ਕਹੋ ਮੇਰੇ ਨਾਲ ਘੁਲ ਕੇ ਦੇਖ ਲਵੇ। ਬਾਦਲ ਸਾਹਿਬ ਬੜੇ ਮਜ਼ਾਕੀਆ ਸੀ, ਉਹ ਉਹ ਗੱਲ ਹੀ ਹੋਰ ਪਾਸੇ ਲੈ ਗਏ, ਅਸੀਂ ਸਾਰੇ ਹੱਸ ਪਏ, ਕਹਿੰਦੇ ਕਿ ਉਮਰ ਦਾ ਕੀ ਹਿਸਾਬ ਕਿਤਾਬ ਹੈ, ਅਸੀਂ ਦੋਵੇਂ ਘੁਲ ਕੇ ਦੇਖ ਲੈਂਦੇ ਹਾਂ।
ਜੀ, ਜੀ।
ਤੇ ਚਲੋ ਖੈਰ ਉਹ ਗੱਲ ਚੇਤੇ ਆ ਗਈ, ਹੁਣ ਤੇ ਉਮਰ ਦਰਾਜ਼ ਹੋ ਗਏ ਨੇ।
ਹੂੰ।
ਅੱਛਾ, ਇਹ ਮਾਮਲਾ ਜਿਹੜਾ ਸੀਗਾ ਉਹ ਇਹਨਾਂ ਦੇ ਤੁਹਾਨੂੰ ਪਤਾ ਹੀ ਆ, ਕੁਛ ਜਿਹੜੇ ਪਹਿਲੇ ਮਾਮਲੇ ਆ, ਜਿਵੇਂ ਦਸਤਾਵੇਜ਼ ਤੇ ਨਿਰੀਖਣ ਦਾ ਮਾਮਲਾ, ਬੇਸਿਕਲੀ ਕੀ ਆ ਕਿ ਫਰਾਂਸ 'ਚ ਦੋਵਾਂ ਦੀ ਜਾਇਦਾਦਾਂ ਦੇ ਜਿਹੜੇ ਦਸਤਾਵੇਜ਼ ਆ ਉਹਨਾਂ ਦੀ ਇਹ ਜਾਂਚ ਦਾ ਮਾਮਲਾ ਹੈ। ਤਾਂ ਉਹਦੇ ਵਿੱਚ ਕੀ ਆ ਕਿ ਰਣਿੰਦਰ ਸਿੰਘ ਤੇ ਅਮਰਿੰਦਰ ਸਿੰਘ ਇਹਨਾਂ ਦੀਆਂ ਜਿਹੜੀਆਂ ਵਪਾਰਕ ਸੰਸਥਾਵਾਂ ਇਹਨਾਂ ਰਾਹੀਂ ਜਿਹੜੀਆਂ ਜਾਇਦਾਦਾਂ ਚੱਲ ਰਹੀਆਂ ਸਨ, ਉਹਨਾਂ ਦੀ ਜਾਣਕਾਰੀ ਦਾ ਇਹ ਰੌਲਾ ਸੀਗਾ।
ਜੀ।
ਪਟੀਸ਼ਨ ਗਈ ਹਾਈ ਕੋਰਟ ਦੇ ਵਿੱਚ, ਇਹਨਾਂ ਵੱਲੋਂ ਪਟੀਸ਼ਨ ਪਾਈ ਗਈ ਸੀਗੀ ਕਿ ਉੱਥੋਂ ਫਿਰ ਇਹ ਫੈਸਲਾ ਨਿਕਲਦਾ ਹੈ ਕਿ ਈਡੀ ਇਹਨਾਂ ਦਸਤਾਵੇਜ਼ਾਂ ਦਾ ਨਿਰੀਖਣ ਕਰ ਸਕਦੀ ਹੈ। ਠੀਕ ਹੈ ਜੀ,
ਜੀ।
ਕਿਉਂਕਿ agreement for avoidance of double taxation Bharat France ਜਿਹੜੀ ਕਰ ਸੰਧੀ ਦਾ ਹਵਾਲਾ ਦੇ ਕੇ ਉਹਨਾਂ ਨੇ ਕਿਹਾ ਕਿ ਇਤਰਾਜ਼ ਨਹੀਂ ਪ੍ਰਗਟਾ ਸਕਦੇ, ਜੇਕਰ ਕੋਈ ਸਮਝੌਤੇ ਦਾ ਉਲੰਘਣ ਹੁੰਦਾ ਤਾਂ ਇਸ ਦੇ ਵਿਰੋਧ 'ਚ ਆਮਦਨ ਕਰ ਡਿਪਾਰਟਮੈਂਟ ਨੂੰ ਸ਼ਿਕਾਇਤ ਕੀਤੀ ਜਾ ਸਕਦੀ ਹੈ, ਨਾ ਕਿ ਪਟੀਸ਼ਨ ਕਰਤਾ ਵੱਲੋਂ। ਯਾਨੀ ਆਮਦਨ ਕਰ ਤਾਂ ਜਿਹੜਾ I T ਆ ਇਨਕਮ ਟੈਕਸ ਡਿਪਾਰਟਮੈਂਟ, ਉਹ ਤੇ ਸ਼ਿਕਾਇਤ ਕਰ ਸਕਦਾ ਹੈ ਕਿ ਭਾਈ ਕਿਸੇ ਦਸਤਾਵੇਜ਼ ਦਾ ਉਲੰਘਣ ਹੋਇਆ, ਪਰ ਪਟੀਸ਼ਨ ਕਰਤਾ ਨਹੀਂ।
ਜੀ
ਅਦਾਲਤ ਨੇ ਕਿਹਾ ਕਿ ਰਾਮ ਜੇਠਮਲਾਨੀ ਮਾਮਲੇ ਦੇ ਵਿੱਚ ਪਹਿਲਾਂ ਹੀ ਇਹ ਸਿਧਾਂਤ ਸਥਾਪਿਤ ਕੀਤਾ ਜਾ ਚੁੱਕਾ ਹੈ ਕਿ ਜੇ ਕਿਸੇ ਨਾਗਰਿਕ ਜਾਂ ਸੰਸਥਾ ਦੇ ਬੈਂਕ ਖਾਤਿਆਂ ਵਿੱਚ ਗੜਬੜੀ ਦੀ ਜਾਣਕਾਰੀ ਹੈ ਤਾਂ ਇਸ ਨੂੰ ਰਾਜ ਨਾਲ ਸਾਂਝਾ ਕਰਨਾ ਜ਼ਰੂਰੀ ਹੈ ਤਾਂ ਜੋ ਜਾਂਚ ਕੀਤੀ ਜਾ ਸਕੇ। ਤਾਂ ਖੈਰ, ਇੱਥੇ ਦੀ ਜਿਹੜੀ ਜਾਣਕਾਰੀ ਆ, ਹੁਣ ਈਡੀ ਕਾਗਜ਼ ਪੱਤਰ ਤੇ ਦੇਖ ਸਕੇਗੀ ਪਰ ਜਨਤਕ ਨਹੀਂ ਕਰ ਸਕੇਗੀ। ਲੱਭੋ ਲਬਾਬ ਇਹ ਆ ਖਬਰ। ਤਾਂ ਇਸੇ ਨੂੰ ਚੈਲੰਜ ਕੀਤਾ ਗਿਆ ਸੀਗਾ। ਤਾਂ ਪਰ ਹੁਣ ਤਾਂ ਗੱਲ ਇਹ ਆ ਕਿ ਜਦੋਂ ਹੁਣ ਇਹਨਾਂ ਦਾ ਇਲੂ ਇਲੂ ਹੋ ਗਿਆ ਭਾਜਪਾ ਦੇ ਨਾਲ, ਹੁਣ ਕਾਹਦਾ ਖਤਰਾ? ਈਡੀ ਦਾ ਤਾਂ ਖਤਰਾ ਉਦੋਂ ਤੱਕ ਸੀ ਜਦੋਂ ਤੱਕ ਇਹ ਕਾਂਗਰਸੀ ਸੀ।
ਜੀ
ਹੁਣ ਤੇ ਹਿੱਕ ਤੇ ਰੁਮਾਲ ਯਾਰ ਦਾ, ਰਾਤੀ ਰੱਖੇ ਤੋਂ ਬਿਨਾਂ ਨਹੀਂ ਨੀਂਦ ਆਉਂਦੀ। ਤੇ ਗੱਲ ਇਹ ਆ ਕਿ ਹੁਣ ਤੇ ਕਮਲ ਜਿਹੜਾ ਉਹ ਸਜਿਆ ਪਿਆ, ਸਜਿਆ ਪਿਆ ਹਿੱਕ ਤੇ, ਤਾਂ ਹੁਣ ਕੋਈ ਖਤਰਾ ਨਹੀਂ।
ਜੀ ਜੀ ਜੇਕਰ ਅੱਗੇ ਚੱਲੀਏ ਤਾਂ ਉਧਰ GST ਸੁਧਾਰ ਲਾਗੂ ਹੋ ਗਏ ਨੇ।
ਹਾਂਜੀ, ਆ ਦੇਖੋ, GST ਸੁਧਾਰ ਲਾਗੂ ਹੋ ਗਏ ਆ ਤੇ ਆਪਾਂ ਬਾਈ ਸਤੰਬਰ ਤੋਂ ਬਾਅਦ ਇਹਨਾਂ ਦਾ ਅਸਰ ਵੀ ਦੇਖਾਂਗੇ। ਮੋਟੇ ਤੌਰ ਤੇ ਦੇਖੋ ਗੁਰਪ੍ਰੀਤ ਜੀ, ਆਮ ਬੰਦੇ ਵਾਸਤੇ ਰਾਹਤ ਹੈ। ਇਹਨੂੰ ਆਪਾਂ ਇਦਾਂ ਕਰ ਸਕਦੇ ਹਾਂ ਕਿ ਜਿਵੇਂ ਅਠਾਰਾਂ ਤੋਂ ਪੰਜ ਦੇ ਵਿੱਚ ਕੋਈ ਚੀਜ਼ਾਂ ਆਈਆਂ, ਜਿਵੇਂ ਆਪਣਾ ਵਾਲਾਂ ਵਾਲਾ ਤੇਲ, ਟੂਥਪੇਸਟ, ਸ਼ੈਂਪੂ ਤੇ ਆਦਿਕ। ਫਿਰ ਬਾਰਾਂ ਤੋਂ ਪੰਜ ਚ ਜੋ ਬਟਰ, ਘਿਓ ਵਗੈਰਾ, ਯਾਨੀ ਆਪਣਾ ਕੁਛ ਗਰੋਸਰੀ ਦਾ ਸਮਾਨ ਆ ਗਿਆ। ਪੰਜ ਤੋਂ ਜਿਨ੍ਹਾਂ ਨੂੰ ਜ਼ੀਰੋ ਕਰ ਦਿੱਤਾ, ਉਹਦੇ ਚ ਦੁੱਧ, ਅਲਟਰਾ ਹਾਈ ਟੈਂਪਰੇਚਰ ਵਾਲਾ ਦੁੱਧ, ਫਿਰ ਪਨੀਰ, ਰੋਟੀ, ਤਾਂ ਪਰਾਂਠਾ, ਬ੍ਰੈਡ, ਇਹਨਾਂ ਨੂੰ ਮਤਲਬ ਕਿ ਪੰਜ ਪਰਸੈਂਟ ਤੋਂ ਜ਼ੀਰੋ ਕਰ ਦਿੱਤਾ, ਯਾਨੀ ਆਮ ਬੰਦੇ ਨੂੰ ਰਾਹਤ ਆ। ਖੇਤੀ 'ਚ ਬਹੁਤ ਵੱਡੀ ਰਾਹਤ ਆ। ਟਰੈਕਟਰ ਟਾਇਰ ਤੇ ਪਾਰਟਸ ਜਿਹੜੇ ਅਠਾਰਾਂ ਤੋਂ ਸੀ ਉਹ ਪੰਜ ਕਰ ਦਿੱਤੇ, ਤੇਰਾਂ ਪਰਸੈਂਟ ਦੀ ਰਾਹਤ ਆ। ਨਵੇਂ tractor, micro nutrients, drip irrigation system ਜਿਹੜੇ ਇਰੀਗੇਸ਼ਨ, ਉਹ ਬਾਰਾਂ ਤੋਂ ਘਟਾ ਕੇ ਪੰਜ ਕਰ ਦਿੱਤੇ। ਇਸ ਤਰ੍ਹਾਂ ਦਵਾਈਆਂ, ਕੁਝ ਲਾਈਫ ਸੇਵਿੰਗ ਡਰੱਗਸ ਹੁੰਦੇ ਆ ਜਿਹੜੇ ਤੇਤੀ ਆ ਸ਼ਾਇਦ, ਉਹਨਾਂ ਨੂੰ ਜ਼ੀਰੋ ਕਰ ਦਿੱਤਾ ਗਿਆ। ਬੀਮਾ, ਮਤਲਬ ਕਿ ਹੈਲਥ ਜਾਂ ਜੀਵਨ ਬੀਮਾ ਜ਼ੀਰੋ ਕਰ ਦਿੱਤਾ। ਤਾਂ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਫਾਇਦਾ, ਸੀਮੈਂਟ ਦੇ ਵਿੱਚ ਦਸ ਪਰਸੈਂਟ ਸਸਤਾ ਹੋ ਗਿਆ, ਛੋਟੀਆਂ ਕਾਰਾਂ ਜਿਹੜੀਆਂ ਉਹ ਲਗਭਗ ਇੱਕ ਲੱਖ ਰੁਪਈਆ ਸਸਤੀਆਂ ਹੋ ਗਈਆਂ। ਪਰ ਜ਼ਰੂਰਤਾਂ ਤੇ ਸਸਤੀਆਂ ਹੋਈਆਂ, ਪਰ ਸ਼ੌਂਕ ਮਹਿੰਗੇ ਹੋ ਗਏ। ਜਿੱਦਾਂ ਕਿ ਇੱਕ ਇਹਨਾਂ ਨੇ ਸਲੈਬ ਜਿਹੜੀ ਆ ਉਹ ਚਾਲੀ ਪਰਸੈਂਟ ਕਰ ਦਿੱਤੀ ਆ, ਜਿਹਦੇ ਵਿੱਚ ਲਗਜ਼ਰੀ ਕਾਰਾਂ ਜਾਂ ਟੋਬੈਕੋ ਪ੍ਰੋਡਕਟ ਜਿਹੜੇ ਆ ਫਾਲ ਕਰਨਗੇ। ਜੀ
ਜੀ, ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।